ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Kaur Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਆਸਾਨੀ ਨਾਲ ਸਾਡੀ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਹਾਂਜੀ, ਧੰਨਵਾਦ ਆ ਤੁਹਾਡਾ ਸਾਰਿਆਂ ਦਾ ਜੋ ਸਾਡੇ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਸੂਟ, ਵਧੀਆ ਕੁਆਲਿਟੀ ਤੇ ਵਧੀਆ ਬ੍ਰਾਂਡ ਦੇ ਸੂਟ ਲੈ ਕੇ ਆਈਏ ਤੇ ਵਧੀਆ ਹੀ ਤੁਹਾਡੇ ਲਈ ਰੇਟ ਲੈ ਕੇ ਆਈਏ। ਹਾਂਜੀ, ਅੱਜ ਜੋ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਕੁਝ ਕਾਟਨ ਦੇ ਸੂਟ ਤੇ ਕੁਝ ਪਾਰਟੀ ਵੇਅਰ ਸੂਟ ਰਹਿਣਗੇ ਤੇ ਕੁਝ ਕਾਟਨ ਦੇ ਦੁਪੱਟੇ ਜੀ। ਕਈ ਭੈਣਾਂ ਦੇ ਆਰਡਰ ਚੱਲ ਰਹੇ ਆ, ਉਹ ਸਾਤੋਂ ਕਾਟਨ ਦੇ ਦੁਪੱਟਿਆਂ ਦੀ ਪਿਕਸ ਮੰਗਦੀਆਂ ਸੀ ਤੇ ਪਲੀਜ਼ ਅਸੀਂ ਇੱਕ ਇੱਕ ਦੁਪੱਟੇ ਦੀ ਪਿਕ ਨਹੀਂ ਭੇਜ ਸਕਦੇ ਜੀ, ਕਿਉਂਕਿ ਟਾਈਮ ਨਹੀਂ ਹੁੰਦਾ ਜੀ ਇੰਨਾ ਵੀ ਆਪਾਂ ਇੱਕ ਇੱਕ ਦੁਪੱਟਾ ਖਿਲਾਰ ਕੇ ਉਹਦੀ ਪਿਕ ਭੇਜੀਏ ਨਾ। ਇਸ ਕਰਕੇ ਅਸੀਂ ਵਿੱਚ ਥੋੜ੍ਹੇ ਜਿਹੇ ਦੁਪੱਟੇ ਐਡ ਕਰਾਂਗੇ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਆ, ਜਿਨ੍ਹਾਂ ਨੇ ਦੁਪੱਟੇ ਵਿੱਚ ਆਪਣੇ ਸੂਟਾਂ ਦੇ ਰਖਵਾਉਣੇ ਆ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਦੁਪੱਟੇ ਸੂਟਾਂ 'ਚ ਆਪਣੇ ਰਖਵਾ ਸਕਦੇ ਹੋ ਜੀ। ਤੇ ਹਾਂਜੀ, ਅੱਜ ਆਪਾਂ ਦਿਖਾਉਣੇ ਤੁਹਾਨੂੰ ਆਪਣੇ ਸੂਟ ਜੀ। ਇਹ ਆਪਣਾ ਪਹਿਲਾ ਸੂਟ। ਹਾਂਜੀ, ਇਹ ਕਾਟਨ ਸਟੱਫ ਤੇ ਹੈ। ਦੇਖੋ, ਬਹੁਤ ਵਧੀਆ ਸੂਟ ਹੈ ਜੀ, ਬਹੁਤ ਵਧੀਆ ਪ੍ਰਿੰਟ, ਮਸਟਰਡ ਕਲਰ ਹੈ ਜੀ ਇਹਦਾ। ਦੇਖੋ ਪ੍ਰਿੰਟ ਕਿੰਨਾ ਸੋਹਣਾ ਬਰੀਕ ਪ੍ਰਿੰਟ ਹੈ ਜੀ। ਹਾਂਜੀ, ਕਈ ਭੈਣਾਂ ਬਰੀਕ ਪ੍ਰਿੰਟ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ। ਦੇਖੋ, ਇੰਨਾ ਸੌਫਟ ਸਟੱਫ ਹੈ ਜੀ, ਪਿਓਰ ਕਾਟਨ ਦਾ ਹੈ, ਪਿਓਰ ਕਾਟਨ ਤੇ ਹੈ ਇਹ ਵਾਲਾ ਦੇਖੋ। ਹਾਂਜੀ, ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ। ਬਹੁਤ ਵਧੀਆ ਸਟੱਫ ਰਹਿਣ ਵਾਲਾ ਜੀ, ਕੋਈ ਬੁਰ ਨਹੀਂ ਆਉਂਦਾ, ਕੋਈ ਸਿੱਜਦਾ ਨਹੀਂ, ਕੋਈ ਇਹਦਾ ਰੰਗ ਖਰਾਬ ਹੋਣ ਦਾ ਨਹੀਂ ਉਲਾਂਭਾ ਇਹਦਾ। ਬਿਲਕੁਲ ਬਿਨਾਂ ਟੈਨਸ਼ਨ ਫਰੀ ਹੋ ਕੇ ਤੁਸੀਂ ਇਹ ਵਾਲੀ ਚੀਜ਼ ਲੈ ਸਕਦੇ ਹੋ ਜੀ। ਇਹਦਾ ਰੇਟ ਹੈਗਾ ਜੀ 500 ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, 500 ਰੁਪਏ ਇਹਦਾ ਪ੍ਰਾਈਜ਼ ਹੈ ਜੀ। ਤੁਸੀਂ ਆਪਣੇ ਲਈ ਸੂਟ ਇਹ ਵਾਲਾ ਆਰਡਰ ਕਰ ਸਕਦੇ ਹੋ। ਹਾਂਜੀ, ਇਹ ਆਪਣਾ ਅਗਲਾ ਸੂਟ ਹੈ। ਦੇਖੋ ਜੀ, ਬਹੁਤ ਵਧੀਆ ਕਲਰ ਪ੍ਰਿੰਟ ਹੈ, ਇਹ ਆਫ ਵਾਈਟ ਪ੍ਰਿੰਟ ਹੈ ਵਿੱਚ। ਦੇਖੋ, ਦੋ ਕਲਰ ਹੀ ਹੈ ਇਹਦੇ ਵਿੱਚ, ਜ਼ਿਆਦਾ ਕਲਰ ਨਹੀਂ, ਜਿਵੇਂ ਕਈ ਭੈਣਾਂ ਜ਼ਿਆਦਾ ਕਲਰ ਨਹੀਂ ਪਸੰਦ ਕਰਦੀਆਂ। ਬਹੁਤ ਸੋਹਣਾ ਪ੍ਰਿੰਟ ਹੈ, ਦੇਖੋ ਸੋਬਰ ਜਿਹਾ ਕਲਰ ਹੈ, ਬਿਲਕੁਲ ਸਰਦਾਰੀ ਲੁੱਕ ਦੇਣ ਵਾਲਾ ਸੂਟ ਹੈ ਜੀ। ਪਿਓਰ ਕਾਟਨ ਤੇ ਹੈ ਇਹ ਵੀ। ਇਹ ਵੱਡੇ ਪਣੇ ਦਾ ਜੀ, 3.5 ਮੀਟਰ ਪੂਰਾ ਕੱਪੜਾ ਹੋਊਗਾ, ਵੱਡੇ ਪਣੇ ਦਾ ਸੂਟ ਹੈ ਇਹ ਵਾਲਾ, 3.5 ਮੀਟਰ ਕੱਪੜਾ ਦੇਖੋ ਤੇ ਬਹੁਤ ਸੋਹਣਾ ਪ੍ਰਿੰਟ ਹੈ। ਹਾਂਜੀ, ਤੁਹਾਨੂੰ ਬਿਲਕੁਲ ਪਾਸ ਤੋਂ ਦਿਖਾਉਣੇ ਆ। ਦੇਖੋ, ਪ੍ਰਿੰਟ ਵੀ ਬਹੁਤ ਸੋਹਣਾ, ਕਲਰ ਵੀ ਬਿਲਕੁਲ ਸੇਮ ਆ ਰਿਹਾ ਹੈਗਾ। ਤੇ ਕਈ ਭੈਣਾਂ ਕਹਿੰਦੀਆਂ ਸੀ ਪਿਛਲੀ ਵੀਡੀਓ 'ਚ ਸਾਡੀ 'ਚ ਚੰਗੀ ਤਰ੍ਹਾਂ ਨਹੀਂ ਦਿਖ ਰਿਹਾ ਸੀ, ਉਹ 'ਚ ਕਲੀਅਰਟੀ ਨਹੀਂ ਸੀਗੀ ਬਿਲਕੁਲ ਵੀ ਕੈਮਰੇ ਦੀ, ਤਾਂ ਕਰਕੇ ਕਈ ਭੈਣਾਂ ਕਹਿੰਦੀਆਂ ਸੀਗੀਆਂ ਵੀ ਸਾਨੂੰ ਪਾਸ ਤੋਂ ਦਿਖਾਇਆ ਕਰੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਬਿਲਕੁਲ ਸਹੀ ਵੀਡੀਓ ਬਣਾ ਦੇ ਸਕੀਏ। ਹਾਂਜੀ, ਇਹਦਾ ਪ੍ਰਾਈਸ ਵੀ 500 ਰੁਪਏ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਬਿਲਕੁਲ ਟੈਨਸ਼ਨ ਫਰੀ ਹੋ ਕੇ ਸੂਟ ਬਾਏ ਕਰ ਸਕਦੇ ਹੋ ਜੀ ਆਪਣੇ ਕੋਲੋਂ। ਇਹ ਆਪਣਾ ਅਗਲਾ ਸੂਟ ਹੈ, ਦੇਖੋ। ਹਾਂਜੀ, ਇਹ ਪਿਛਲੀ ਗਰਮੀ 'ਚ ਵੀ ਇਹ ਵਾਲਾ ਪ੍ਰਿੰਟ ਅਸੀਂ ਬਹੁਤ ਸੇਲ ਕੀਤਾ ਸੀਗਾ। ਦੇਖੋ, ਇਹ ਜੇ ਕਿਸੇ ਭੈਣ ਨੇ ਆਪਣਾ ਸਲਵਾਰ ਸੂਟ ਬਣਾਉਣਾ, ਸਲਵਾਰ ਸੂਟ ਵੀ ਬਣਾ ਸਕਦੇ ਆ। ਜੇ ਇਹਦੇ ਨਾਲ ਪੈਂਟ ਪਲਾਜ਼ੋ ਬਣਾਉਣਾ ਤਾਂ ਉਹ ਵੀ ਬਣਾ ਸਕਦੇ ਆ। ਤੇ ਪਿਛਲੀ ਗਰਮੀ 'ਚ ਅਸੀਂ ਇਹ ਨਾ ਕੋਟ ਸੈੱਟ ਬਣਾ ਕੇ ਬਹੁਤ ਸੇਲ ਕੀਤੇ ਸੀਗੇ। ਬਹੁਤ ਸਾਰੀਆਂ ਭੈਣਾਂ ਨੇ ਇਹਨਾਂ ਦੇ ਇਸ ਪ੍ਰਿੰਟ ਦੇ ਕੋਟ ਸੈੱਟ ਬਣਾਏ ਸੀਗੇ ਤੇ ਬਹੁਤ ਹੀ ਸੋਹਣੇ ਕੋਟ ਸੈੱਟ ਬਣਦੇ ਜੀ ਇਹਦੇ ਇਸ ਪ੍ਰਿੰਟ ਤੇ।
ਤੇ ਜੇ ਤੁਸੀਂ ਨਾਈਟ ਸੂਟ ਬਣਾ ਸਕਦੇ ਹੋ ਵੀ ਕੋਟ ਸੈੱਟ ਬਣਾ ਸਕਦੇ ਹੋ, ਨਾਈਟ ਸੂਟ ਬਣਾ ਸਕਦੇ ਹੋ। ਜੇ ਤੁਸੀਂ ਸਲਵਾਰ ਸੂਟ ਬਣਾਉਣਾ, ਸਲਵਾਰ ਸੂਟ ਬਣਾ ਸਕਦੇ ਹੋ, ਪੈਂਟ ਪਲਾਜੋ ਤਿਆਰ ਕਰਨਾ ਇਹਦੇ ਨਾਲ, ਇਹਨੂੰ ਕਿਸੇ ਤਰ੍ਹਾਂ ਵੀ ਤੁਸੀਂ ਡਿਜ਼ਾਈਨ ਕਰ ਸਕਦੇ ਹੋ ਜੀ। ਇਹ ਟੇਲਰ 'ਤੇ ਰਹਿ ਜਾਂਦਾ ਡਿਪੈਂਡ ਹੈ ਨਾ, ਵੀ ਉਹ ਕਿੱਦਾਂ ਡਿਜ਼ਾਈਨ ਤੁਹਾਡਾ ਸੂਟ ਤਿਆਰ ਕਰਦਾ ਤੁਹਾਡਾ। ਹਾਂਜੀ, ਇਹਦਾ ਪ੍ਰਾਈਜ਼ ਵੀ 500 ਰੁਪਏ ਹੈ। ਆਲ ਓਵਰ ਸੂਟ ਹੈ ਜੀ ਇਹ ਵਾਲਾ ਵੀ, 500 ਰੁਪਏ ਪ੍ਰਾਈਜ਼ ਹੈ। ਤਾਂ ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਆਪਣੇ ਲਈ ਤੁਸੀਂ ਇਹ ਸੂਟ ਰਖਵਾ ਸਕਦੇ ਹੋ ਜੀ। ਇਹ ਆਪਣਾ ਅਗਲਾ ਸੂਟ ਆ, ਦੇਖੋ। ਉਸੇ ਤਰ੍ਹਾਂ ਹੀ ਜਿਹੜਾ ਤੁਹਾਨੂੰ ਪਹਿਲਾਂ ਸੂਟ ਦਿਖਾ ਕੇ ਹਟੇ ਜੀ, ਉਸੇ ਤਰ੍ਹਾਂ ਹੀ ਇਹ ਚੀਜ਼ ਆ ਜਾਂਦੀ ਹੈ। ਦੇਖੋ, ਇਹ ਜੇ ਤੁਸੀਂ ਇਹਦਾ ਵੀ ਤੁਸੀਂ ਜੇ ਤੁਸੀਂ ਨਾਈਟ ਸੂਟ ਬਣਾਉਣਾ ਚਾਹੁੰਦੇ ਹੋ, ਬਹੁਤ ਸੋਹਣਾ ਨਾਈਟ ਸੂਟ ਤਿਆਰ ਹੁੰਦਾ ਜੀ ਇਹਦਾ ਵੀ। ਤੇ ਜੇ ਤੁਸੀਂ ਸਲਵਾਰ ਸੂਟ, ਪੈਂਟ ਪਲਾਜੋ ਕੁਛ ਵੀ ਬਣਾਉਣਾ ਚਾਹੁੰਦੇ ਆ ਤਾਂ ਤੁਸੀਂ ਬਣਾ ਸਕਦੇ ਹੋ। ਦੇਖੋ, ਜੇ ਤੁਸੀਂ ਆਪਣੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਕੋਲੋਂ ਵੀ ਰੈਡੀ ਕਰਵਾ ਸਕਦੇ ਆ। ਅਸੀਂ ਪਿਛਲੀਆਂ ਵੀਡੀਓ 'ਚ ਤੁਹਾਨੂੰ ਆਪਣੇ ਰੈਡੀ ਹੋਏ ਸੂਟ ਦਿਖਾਉਣੇ ਹੁੰਦੇ ਆ, ਇਸ ਕਰਕੇ ਕਿਉਂਕਿ ਭੈਣਾਂ ਨੂੰ ਪਤਾ ਲੱਗ ਸਕੇ ਹੈ ਨਾ ਵੀ ਕਿੱਦਾਂ ਆਪਾਂ ਸੂਟ ਡਿਜ਼ਾਈਨ ਕਰਦੇ ਹਾਂ ਜਾਂ ਕਿੱਦਾਂ ਵੀ ਰੈਡੀ ਕਰਦੇ ਹਾਂ। ਕੁਝ ਸਿੰਪਲ ਸੂਟ ਹੁੰਦੇ ਆ, ਕੋਈ ਡਿਜ਼ਾਈਨ ਵਾਲੇ ਸੂਟ ਹੁੰਦੇ ਆ ਨਾ। ਜੇ ਤੁਸੀਂ ਸਾਡੇ ਕੋਲੋਂ ਕਰਵਾਉਣਾ ਚਾਹੁੰਦੇ, ਸਾਡੇ ਕੋਲੋਂ ਵੀ ਕਰਵਾ ਸਕਦੇ ਹੋ। ਜੇ ਤੁਸੀਂ ਆਪਣੇ ਕਿਸੇ ਹੋਰ ਬੁਟੀਕ ਤੋਂ ਕਰਵਾਉਣਾ ਚਾਹੁੰਦੇ ਹੋ ਤਾਂ ਜਿੱਥੋਂ ਮਰਜ਼ੀ ਤੁਸੀਂ ਕਰਵਾ ਸਕਦੇ ਹੋ। ਦੇਖੋ, ਕੋਟ ਸੈੱਟ ਵੀ ਇਹਦਾ ਬਹੁਤ ਸੋਹਣਾ ਬਣੂਗਾ ਤੇ ਜੇ ਅਗਰ ਤੁਸੀਂ ਸਲਵਾਰ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਸਲਵਾਰ ਸੂਟ ਵੀ ਬਹੁਤ ਸੋਹਣਾ ਬਣੂਗਾ। ਇਹਦਾ ਪ੍ਰਾਈਜ਼ ਵੀ 500 ਰੁਪਏ ਹੈ ਜੀ। ਕੱਪੜਾ ਤੁਸੀਂ ਟੈਨਸ਼ਨ ਫਰੀ ਹੋ ਕੇ ਲੈ ਸਕਦੇ ਜੀ, ਕੋਈ ਉਲਾਂਭਾ ਨਹੀਂ ਕੱਪੜੇ ਦਾ, ਕੋਈ ਬੁਰ ਨਹੀਂ, ਕੋਈ ਰੰਗ ਨਹੀਂ ਖਰਾਬ ਹੋਣਾ ਇਹਦਾ ਹੈ ਨਾ, ਕੋਈ ਸਿੱਜਣਾ ਨਹੀਂ ਇਹਨੇ। ਬਹੁਤ ਵਧੀਆ ਸਟੱਫ ਹੈ ਇਹ, ਕਾਟਨ ਸਟੱਫ 'ਤੇ ਹੈ। ਹਾਂਜੀ, ਇਹ ਆਪਣਾ ਅਗਲਾ ਸੂਟ। ਹਾਂਜੀ, ਇਹ ਵੱਡੇ ਪਣੇ 'ਤੇ ਹੈਗੇ ਆ। ਹਾਂਜੀ, ਇਹ ਵਾਲਾ ਵੱਡੇ ਪਣੇ ਦਾ ਸੂਟ ਹੈਗਾ, ਪੂਰੇ ਸ਼ਰਟ ਦਾ ਕੱਪੜਾ ਮਤਲਬ ਪੂਰਾ। ਤੇ ਇਹ ਵਾਲੀ ਇਹਦੇ ਨਾਲ ਬਾਟਮ ਹੈ ਜੀ। ਇਹ ਵੀ ਪਿਓਰ ਕੈਮਰਿਕ ਤੇ ਹੈ, ਪਿਓਰ ਕਾਟਨ ਸਟੱਫ ਹੈ ਜੀ ਇਹ ਵਾਲਾ ਵੀ। ਦੇਖੋ, ਇਹ ਵਾਲੀ ਇਹਦੇ ਨਾਲ ਬਾਟਮ ਹੈਗੀ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਆ, ਆਲ ਓਵਰ ਵੀ ਲੈ ਸਕਦੇ ਹੋ। ਜੇ ਤੁਸੀਂ ਮੈਚਿੰਗ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਇਹ ਵਾਲਾ। ਜੇ ਤੁਸੀਂ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ। ਕਈ ਭੈਣਾਂ ਆਲ ਓਵਰ ਪਸੰਦ ਕਰਦੀਆਂ ਨਾ ਤੇ ਕਈ ਭੈਣਾਂ ਮੈਚਿੰਗ ਪਸੰਦ ਕਰਦੀਆਂ, ਤੇ ਇਹ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਹਾਂਜੀ, ਇਹਦਾ ਰੇਟ ਹੈਗਾ ਜੀ 450 ਰੁਪਏ, 450 ਰੁਪਏ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਆਰਡਰ ਕਰ ਸਕਦੇ ਹੋ। ਹਾਂਜੀ, ਕਈ ਭੈਣਾਂ ਸਾਡਾ ਐਡਰੈਸ ਪੁੱਛਦੀਆਂ ਹੁੰਦੀਆਂ ਜੀ। ਆਪਣਾ ਪਿੰਡ ਲੰਬੀ ਹੈ, ਜੋ ਡੱਬਵਾਲੀ ਮਲੋਟ ਰੋਡ 'ਤੇ ਪੈਂਦਾ। ਤੇ ਜੇ ਤੁਸੀਂ ਆਪਣੇ ਸ਼ੋਪ 'ਤੇ ਆ ਕੇ ਬਾਏ ਕਰਨਾ ਚਾਹੁੰਦੇ ਹੋ ਤਾਂ ਸ਼ੋਪ 'ਤੇ ਆ ਕੇ ਵੀ ਸੂਟ ਲੈ ਸਕਦੇ ਹੋ। ਜੇ ਤੁਸੀਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਔਨਲਾਈਨ ਵੀ ਆਪਣੇ ਤੋਂ ਸੂਟ ਤੁਸੀਂ ਬਾਏ ਕਰ ਸਕਦੇ ਹੋ ਜੀ। ਹਾਂਜੀ, ਇਹ ਆਪਣਾ ਅਗਲਾ ਸੂਟ। ਹਾਂਜੀ, ਇਹ ਫਲਾਵਰ ਵਾਲਾ ਸੂਟ ਆ ਗਿਆ। ਦੇਖੋ, ਇਸ ਤਰ੍ਹਾਂ ਉਹ ਜਿਵੇਂ ਜਮੈਂਟਰੀ ਕਲਰ ਜੇ ਆ ਗਏ ਸੀਗੇ, ਇਹ ਵਾਲਾ ਫਲਾਵਰ ਦਾ ਆ ਗਿਆ। ਦੇਖੋ, ਇਸ ਤਰ੍ਹਾਂ ਇਹਦੀ ਬਾਟਮ ਹੈਗੀ ਹੈ ਜੀ। ਜੇ ਤੁਸੀਂ ਇਹ ਵੀ ਆਲ ਓਵਰ ਸੂਟ ਲੈਣਾ ਤਾਂ ਇਹ ਵੀ ਤੁਸੀਂ ਆਲ ਓਵਰ ਲੈ ਸਕਦੇ ਹੋ। ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਲੈ। ਇਹਨਾਂ ਦੀ ਬਾਟਮ ਵੀ ਬਹੁਤ ਵਧੀਆ ਪਿਓਰ ਕਾਟਨ ਲੱਗੀ ਹੋਈ ਹੈ ਜੀ ਬਾਟਮ 'ਤੇ ਵੀ। ਐਵੇਂ ਨਹੀਂ ਵੀ ਜਿਹੜਾ ਬਾਟਮ ਦਾ ਸਟੱਫ ਹੁੰਦਾ ਗਾ ਕਈ ਵਾਰੀ ਹਲਕਾ ਜਿਹਾ ਆ ਜਾਂਦਾ ਜਾਂ ਪਤਲਾ ਜਿਹਾ ਆ ਜਾਂਦਾ, ਤਾਂ ਉਹਦੇ ਬਾਟਮ 'ਤੇ ਵੀ ਆਪਾਂ ਨੂੰ ਲਾਈਨਿੰਗ ਲਵਾਉਣੀ ਪੈਂਦੀ ਹੈ ਕਈ ਹੈ ਨਾ, ਇੱਦਾਂ ਦੇ ਹੁੰਦੇ, ਕੈਮਰਿਕ ਦੀ ਬਾਟਮ ਲੱਗੀ ਹੁੰਦੀ ਹੈ। ਇਹ ਏਕੇ ਦੀ ਕਾਟਨ ਲੱਗੀ ਹੋਈ ਹੈ ਜੀ, ਬਹੁਤ ਵਧੀਆ ਹੈਗੀ ਇਹ ਵਾਲੀ ਬਾਟਮ ਇਹਦੀ। ਐ ਨਹੀਂ ਹੈਗੀ ਪਤਲਾ ਨਹੀਂ ਹੈਗਾ ਬਿਲਕੁਲ, ਐ ਟਰਾਂਸਪੇਰੈਂਟ ਨਹੀਂ ਹੈਗਾ, ਬਹੁਤ ਵਧੀਆ ਕੱਪੜਾ ਇਹ ਵਾਲਾ। ਹਾਂਜੀ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਇਹਦਾ ਰੇਟ ਹੈਗਾ ਜੀ 450 ਰੁਪਏ। ਹਾਂਜੀ, ਇਹਦਾ ਰੇਟ ਵੀ 450 ਰੁਪਏ ਆ। ਸ਼ਿਪਿੰਗ ਅਲੱਗ ਤੋਂ ਹੋਊਗੀ। ਜਿੰਨੇ ਸੂਟ ਵੀ ਤੁਹਾਨੂੰ ਦਿਖਾਏ ਆ ਨਾ, ਮੈਂ ਰੇਟ ਦੱਸਿਆ, ਉਹਨਾਂ ਦੀ ਸ਼ਿਪਿੰਗ ਅਲੱਗ ਤੋਂ ਰਹੇਗੀ ਜੀ। ਹਾਂਜੀ, 450 ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਆਲ ਓਵਰ ਲੈਣਾ ਆਲ ਓਵਰ ਲਓ, ਜੇ ਮੈਚਿੰਗ ਲੈਣਾ ਤਾਂ ਮੈਚਿੰਗ ਲਓ ਤੁਸੀਂ, ਜਿੱਦਾਂ ਤੁਹਾਨੂੰ ਪਸੰਦ ਆ ਤੁਸੀਂ ਉੱਦਾਂ ਹੀ ਬਾਈ ਕਰ ਸਕਦੇ ਹੋ। ਹਾਂਜੀ, ਅਗਲਾ ਸੂਟ ਦਿਖਾਉਣੇ ਆ। ਹਾਂਜੀ, ਆਪਣਾ ਅਗਲਾ ਸੂਟ ਦੇਖੋ ਇਹ ਵਾਲਾ। ਹਾਂਜੀ, ਇਹ ਵੀ ਵੱਡੇ ਪਣੇ ਦਾ ਹੈਗਾ। ਵੱਡੇ ਪਣੇ ਦਾ 3.5 ਮੀਟਰ ਹੁੰਦਾ ਜੀ ਇਹ ਵਾਲਾ ਸੂਟ। ਪੂਰਾ ਵਧੀਆ ਸੂਟ ਬਣਦਾ ਗਾ। ਭਲਾ ਤੁਸੀਂ ਪਤਲੀ ਕੁੜੀ ਬਣਾਓ, ਭਲਾ ਦੀ ਕੋਈ ਹੈਵੀ ਲੇਡੀਜ਼ ਦਾ ਬਣਾਉਣਾ ਹੋਵੇ ਉਹ ਵੀ ਬਣਾ ਸਕਦੇ, ਜੇ ਪਤਲੀ ਲੇਡੀ ਦਾ ਬਣਾਉਣਾ ਤਾਂ ਉਹ ਪਤਲੀ ਦਾ ਵੀ ਬਣ ਸਕਦਾ ਵਧੀਆ। ਹਾਂਜੀ, ਇੱਦਾਂ ਦੇਖੋ ਇਹਦੇ ਨਾਲ ਇਹ ਵਾਲੀ ਬੋਟਮ ਹੈਗੀ ਹੈ। ਜੇ ਤੁਸੀਂ ਆਲ ਓਵਰ ਲੈਣਾ, ਇਹ ਵੀ ਤੁਹਾਨੂੰ ਆਲ ਓਵਰ ਵੀ ਮਿਲ ਜੂਗਾ। ਜੇ ਤੁਸੀਂ ਮੈਚਿੰਗ ਲੈਣਾ ਤਾਂ ਤੁਸੀਂ ਮੈਚਿੰਗ ਲੈ ਸਕਦੇ ਹੋ। ਅੰਬੀ ਵਾਲਾ ਡਿਜ਼ਾਈਨ ਹੈ ਦੇਖੋ, ਇਹ ਗਾਜਰੀ ਜਿਹਾ ਸ਼ੇਡ ਹੈ ਜੀ ਇਹ ਵਾਲੀ ਬੋਟਮ ਹੈ ਜਿਹੜੀ। ਹੋ ਸਕਦਾ ਤੁਹਾਨੂੰ ਵੀਡੀਓ 'ਚ ਰੈੱਡ ਲੱਗਦੀ ਹੋਵੇ, ਪਰ ਇਹ ਗਾਜਰੀ ਬੋਟਮ ਹੈ। ਦੇਖੋ ਗਾਜਰੀ ਜਿਹਾ ਕਲਰ ਹੈ ਬੋਟਮ ਦਾ ਇਹਦਾ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵਾਲਾ ਵੀ, ਆਫ ਵਾਈਟ ਭੋਏ ਹੈ ਦੇਖੋ ਇਹਦੀ, ਤੇ ਗਾਜਰੀ ਪ੍ਰਿੰਟ ਹੈ ਵਿੱਚ ਇਹਦੇ। ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦਾ ਰੇਟ ਵੀ 450 ਰੁਪਏ ਹੈ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ 450 ਰੁਪਏ ਦਾ ਰੇਟ ਹੈ ਜੀ, ਤੁਸੀਂ ਲੈ ਸਕਦੇ ਹੋ। ਕੋਈ ਕੱਪੜਾ ਨਹੀਂ ਖਰਾਬ ਹੁੰਦਾ, ਕੋਈ ਬੁਰ ਨਹੀਂ, ਕੋਈ ਕੁਛ ਨਹੀਂ ਜੀ, ਬਿਲਕੁਲ ਟੈਨਸ਼ਨ ਫਰੀ ਹੋ ਕੇ ਸੂਟ ਨੂੰ ਹੰਢਾਉਂਗੇ ਵਧੀਆ ਤੁਸੀਂ। ਹਾਂਜੀ, ਇਹ ਪੇਪਰ ਕਾਟਨ ਤੇ ਹੈ, ਜਿਵੇਂ ਆਰਕੰਡੀ ਨਹੀਂ, ਜਿਹਨੂੰ ਆਪਾਂ ਆਰਕੰਡੀ ਕਹਿ ਦਿੰਦੇ ਹਾਂ, ਹਾਂਜੀ ਉਸ ਤਰ੍ਹਾਂ ਦਾ ਕੱਪੜਾ ਇਹ। ਦੇਖੋ ਬਿਲਕੁਲ ਐਵੇਂ ਨਹੀਂ ਹੈਗਾ ਵੀ ਜਿਵੇਂ ਵਾਸ਼ ਕਰੇ ਤੋਂ ਬਾਅਦ ਵੀ ਐਂ ਜਿਹਾ ਰਹੂਗਾ, ਮਤਲਬ ਕਰੜਾ ਕਰੜਾ ਜਿਹਾ ਰਹਿੰਦਾ, ਕੋਈ ਕੱਪੜਾ ਉੱਠਿਆ ਜਾਂ ਉੱਪਰ ਉੱਠਿਆ ਜਿਹਾ, ਉਸ ਤਰ੍ਹਾਂ ਨਹੀਂ। ਬਹੁਤ ਵਧੀਆ ਸਟੱਫ ਹੈ ਜੀ। ਦੇਖੋ ਜਿਵੇਂ ਆਰਕੰਡੀ ਨਹੀਂ ਹੁੰਦੀ ਗੀ, ਉੱਦਾਂ ਪੇਪਰ ਕਾਟਨ ਹੈ ਜੀ ਇਹ ਵਾਲੀ। ਬਹੁਤ ਵਧੀਆ ਸੂਟ ਸਟੱਫ ਹੈਗਾ ਇਹ ਵਾਲਾ। ਦੇਖੋ ਇਹਦੇ ਨਾਲ ਇੱਦਾਂ ਇਹ ਬੋਟਮ ਲੱਗੀ ਹੈਗੀ ਹੈ। ਦੇਖੋ ਜੀ, ਏਕੇ ਟੈਕਸ ਦੀ ਬੋਟਮ ਲੱਗੀ ਹੋਈ ਹੈ ਇਹਦੇ ਨਾਲ। ਦੇਖੋ ਤੁਸੀਂ ਦੇਖ ਸਕਦੇ ਹੋ, ਟੈਗ ਲੱਗਿਆ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹਦੇ ਕੰਨੀ ਤੇ ਮੋਹਰ ਹੁੰਦੀ ਹੈ ਜੀ, ਦੇਖੋ ਲੱਗੀ ਵੀ ਤੁਸੀਂ ਦੇਖ ਸਕਦੇ ਹੋ। ਏਕੇ ਟੈਕਸ ਦੀ ਇਹਦੀ ਕਾਟਨ ਦੀ ਬੋਟਮ ਲੱਗੀ ਹੋਈ ਹੈ, ਬਹੁਤ ਵਧੀਆ। ਜੇ ਤੁਸੀਂ ਇਹਦੇ ਨਾਲ ਬਲੈਕ ਲਵਾਉਣਾ ਚਾਹੁੰਦੇ ਤਾਂ ਤੁਸੀਂ ਬਲੈਕ ਵੀ ਲਵਾ ਸਕਦੇ ਹੋ, ਤੇ ਵੈਸੇ ਇਹਦੇ ਨਾਲ ਇਹੀ ਕਲਰ ਜੱਚਦਾ ਜੀ ਇਹਦੇ ਨਾਲ ਬੋਟਮ ਦਾ, ਗਾਜਰੀ ਜਿਹਾ ਸ਼ੇਡ ਹੈ ਵਾਲਾ। ਦੇਖੋ ਇਹ 'ਚ ਆਪਣੇ ਕੋਲੇ ਚਾਰ ਕਲਰ ਆ ਗਏ ਜੀ, ਇਸ ਵਿੱਚ ਚਾਰ ਡਿਜ਼ਾਈਨ ਹੈਗੇ ਆ ਤੇ ਚਾਰ ਹੀ ਕਲਰ ਹੈ ਇਹਦੇ ਵਿੱਚ। ਦੇਖੋ ਇਸ ਪ੍ਰਿੰਟ 'ਚ ਜੇਕਰ ਕਿਸੇ ਨੂੰ ਸੂਟ ਪਸੰਦ ਹੈ ਇਹ ਤਾਂ ਕੋਈ ਬਿਲਕੁਲ ਸਰਦਾਰੀ ਲੁੱਕ ਦੇਣ ਵਾਲਾ ਸੂਟ ਹੈ ਜੀ ਇਹ ਵਾਲਾ। ਜੇ ਤੁਸੀਂ ਇਹਦੇ ਨਾਲ ਚਨੂਨ ਦਾ ਦੁਪੱਟਾ ਡਾਈ ਕਰਵਾਉਣਾ, ਚਨੂਨ ਦਾ ਵੀ ਕਰਾ ਸਕਦੇ ਆ। ਜੇ ਤੁਸੀਂ ਜੂਟ ਦਾ ਦੁਪੱਟਾ ਡਾਈ ਕਰਵਾਉਣਾ, ਕਈ ਭੈਣਾਂ ਦੇ ਅਸੀਂ ਸੂਟ ਰੈਡੀ ਕਰਕੇ ਦਿੱਤੇ ਆ, ਵੀਡੀਓ ਨਹੀਂ ਸਾਡੇ ਤੋਂ ਬਣਾਈ ਗਈ, ਉਹਨਾਂ ਨੂੰ ਜਲਦੀ ਸੀਗੀ, ਉਹਨਾਂ ਨੇ ਜੂਟ ਦੇ ਦੁਪੱਟੇ ਤਿਆਰ ਕਰਵਾਏ ਜੀ ਇਹਦੇ ਨਾਲ। ਤੇ ਤੁਸੀਂ ਜੂਟ ਦਾ ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ ਮਤਲਬ ਜੱਚਦਾ ਹੈਗਾ। ਜੇ ਤੁਸੀਂ ਇਹ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਇਹ 1000 ਰੁਪਏ ਦਾ ਸੂਟ ਹੈ ਜੀ। ਹਾਂਜੀ, 1000 ਰੁਪਏ ਦਾ ਸੂਟ ਹੈ ਇਹ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਰਖਵਾ ਸਕਦੇ ਹੋ। ਹਾਂਜੀ, ਇਹਦੇ 'ਚ ਮੈਂ ਤੁਹਾਨੂੰ ਹੋਰ ਡਿਜ਼ਾਈਨ ਦਿਖਾਉਣੀ ਹੈ। ਹਾਂਜੀ, ਦੇਖੋ ਇੱਕ ਇਹ ਵਾਲਾ ਡਿਜ਼ਾਈਨ ਹੈ। ਦੇਖੋ ਗ੍ਰੇ ਕਲਰ ਬਹੁਤ ਸੋਹਣਾ, ਵਿੱਚ ਪ੍ਰਿੰਟ ਦੇਖੋ ਕਿੰਨਾ ਸੋਹਣਾ ਗਾ। ਥੋੜ੍ਹਾ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ। ਬਹੁਤ ਸੋਹਣਾ ਪ੍ਰਿੰਟ ਕਲਰ ਦੇਖੋ, ਲਾਈਟ ਲਵੈਂਡਰ ਕਲਰ ਹੈ ਇਹ, ਗ੍ਰੇ ਕਲਰ ਦਾ ਸ਼ਰਟ ਦੀ ਭੋਏ ਹੈਗੀ ਹੈ ਤੇ ਵਿੱਚ ਬੋਟਮ ਹੈ ਨਾ ਜਿਹੜੀ ਲਾਈਟ ਲਵੈਂਡਰ ਕਲਰ ਹੈ, ਉਸੇ ਤਰ੍ਹਾਂ ਦੇ ਵਿੱਚ ਪ੍ਰਿੰਟ ਹੈ। ਦੇਖੋ ਬਹੁਤ ਸੋਹਣਾ ਪ੍ਰਿੰਟ ਹੈਗਾ, ਬਿਲਕੁਲ ਸਰਦਾਰੀ ਲੁੱਕ ਦੇਣ ਵਾਲੇ ਸੂਟ ਹੈ ਜੀ ਇਹ ਵਾਲੇ। 1000 ਰੁਪਏ ਦਾ ਸੂਟ ਹੈ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਇਹ ਸੂਟ ਰਖਵਾ ਸਕਦੇ ਹੋ। ਹਾਂਜੀ, ਇੱਕ ਦੇਖੋ ਇਹ ਡਿਜ਼ਾਈਨ ਇਹਦੇ ਵਿੱਚ। ਹਾਂਜੀ, ਇਹ ਵੀ ਪੇਪਰ ਕਾਟਨ ਤੇ ਹੀ ਹੈ।
ਹਾਂਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣੇ ਕਲਰ ਹੈ ਜੀ ਇਹ। ਕੋਈ ਉਲਾਂਭਾ ਨਹੀਂ ਕੱਪੜੇ ਦਾ, ਕੋਈ ਕੁਛ ਨਹੀਂ ਜੀ, ਨਾ ਸਿੱਜੇ, ਨਾ ਇਹ ਬੁਰਾ ਆਵੇ, ਨਾ ਇਹਦਾ ਕਲਰ ਫੇਂਟ ਹੋਵੇ। ਦੇਖੋ, ਵਧੀਆ ਕਾਟਨ ਦੀ ਬਾਟਮ ਲੱਗੀ ਹੋਈ ਹੈ ਨਾਲ ਇਹਨਾਂ ਦੇ ਸਾਰੇ ਸੂਟਾਂ ਦੇ। 1000 ਰੁਪਏ ਦਾ ਸੂਟ ਹੈ ਜੀ, ਬਹੁਤ ਸੋਹਣੇ ਪ੍ਰਿੰਟ ਹੈ, ਸਰਦਾਰੀ ਲੁੱਕ ਦੇਣ ਵਾਲੇ ਸੂਟ ਹੈ ਜੀ। ਭਲਾ ਤੁਸੀਂ ਵਿਆਹ ਸ਼ਾਦੀ 'ਚ ਪਾਓ, ਭਲਾ ਤੁਸੀਂ ਗੁਰਦੁਆਰਾ ਸਾਹਿਬ ਕਿਸੇ ਪ੍ਰੋਗਰਾਮ 'ਤੇ ਜਾਂਦੇ ਪਾਓ, ਜਾਂ ਤੁਸੀਂ ਰਿਸ਼ਤੇਦਾਰੀ 'ਚ, ਹੈ ਨਾ, ਕਈ ਵਾਰੀ ਆਪਾਂ ਕੋਈ ਪਾਠ ਵਗੈਰਾ, ਅਖੰਡ ਪਾਠ ਵਗੈਰਾ ਰਖਵਾਇਆ ਹੁੰਦਾ, ਆਪਾਂ ਉੱਥੇ ਜਾਣਾ ਹੁੰਦਾ ਗਾ, ਉੱਥੇ ਆਪਾਂ ਜ਼ਿਆਦਾ ਕਢਾਈ ਕਢੂਈ ਜਿਹੀ ਵਾਲੇ ਸੂਟ ਨਹੀਂ ਪਾ ਸਕਦੇ ਹੁੰਦੇ, ਹੈ ਨਾ, ਸਿੱਪੀ ਸਿਤਾਰੇ ਵਾਲੇ। ਤਾਂ ਇਹ ਚੀਜ਼ਾਂ ਬਹੁਤ ਸੋਹਣੀਆਂ ਜੀ ਇੱਦਾਂ ਦੇ ਪ੍ਰੋਗਰਾਮਾਂ 'ਤੇ ਪਾਉਣ ਲਈ। ਇੱਕ ਇਹ ਵਾਲਾ ਕਲਰ ਇਹਦੇ ਵਿੱਚ, ਇਹਦਾ ਡਿਜ਼ਾਈਨ ਵੀ ਅਲੱਗ ਆ, ਚਾਰੇ ਸੂਟਾਂ ਦੇ ਅਲੱਗ-ਅਲੱਗ ਡਿਜ਼ਾਈਨ ਹੈ ਜੀ। ਇਹ ਆਪਣੇ ਕੋਲ ਚਾਰ ਚਾਰ ਸੂਟ ਆਏ ਸੀਗੇ, ਸੇਲ ਹੋ ਗਏ, ਇਹ ਇੱਕ ਇੱਕ ਸੂਟ ਹੀ ਰਹਿ ਗਿਆ ਇਹਦੇ ਚੋਂ। ਸੌਰੀ, ਇੱਕ ਦੇ ਤਾਂ ਆਪਾਂ ਨੂੰ ਦੋ ਹੀ ਕਲਰ ਮਿਲੇ ਸੀਗੇ ਤੇ ਇਹ ਦੂਜਿਆਂ ਦੇ ਚਾਰ ਚਾਰ ਸੀਗੇ। ਹਾਂਜੀ, ਦੇਖੋ ਇਹ ਵਾਲਾ ਕਲਰ ਵੀ ਬਹੁਤ ਸੋਹਣਾ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਛੱਡਣ ਵਾਲੇ ਸੂਟ ਨਹੀਂ ਹੈਗੇ ਜੀ, ਬਹੁਤ ਸੋਹਣੇ ਸੂਟ ਹੈ। ਇੱਕ ਵਾਰੀ ਤੁਸੀਂ ਲੈ ਕੇ ਦੇਖੋਗੇ ਨਾ ਤਾਂ ਤੁਸੀਂ ਦੁਬਾਰਾ ਇਹਦੇ ਵਿੱਚ ਕਲਰ ਹੋਰ ਮੰਗੋਗੇ ਵੀ ਇਹ ਬਹੁਤ ਸੋਹਣੇ ਸੂਟ ਹੈ, ਤੁਹਾਨੂੰ ਆਪ ਨੂੰ ਪਤਾ ਲੱਗੂਗਾ ਨਾ। ਹਾਂਜੀ, ਦੇਖੋ ਇਹ ਚਾਰ ਕਲਰ ਹੈ ਇਹਦੇ ਵਿੱਚ, ਆ ਚਾਰ ਕਲਰ ਹੈ, ਚਾਰ ਡਿਜ਼ਾਈਨ ਹੈ। ਦੇਖੋ ਚਾਰੇ ਅਲੱਗ-ਅਲੱਗ ਰੱਖਤੇ ਮੈਂ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਕਿਸੇ ਵੀ ਸੂਟ ਦਾ ਸਕਰੀਨਸ਼ਾਟ ਲੈ ਕੇ ਨਾ ਆਪਣੇ ਲਈ ਸੂਟ ਇਹ ਵਾਲਾ ਰਖਵਾ ਸਕਦੇ ਹੋ। ਹਾਂਜੀ, ਇਹ ਪ੍ਰਿੰਸੈਸ ਕਲੈਕਸ਼ਨ ਦੇ ਸੂਟ ਹੈ ਜੀ, 2x2 ਚ ਆ ਜਾਂਦੇ ਆ। ਦੇਖੋ ਬਹੁਤ ਵਧੀਆ ਫੈਬਰਿਕ ਹੈ ਇਹ ਵਾਲਾ। ਹਾਂਜੀ, ਜਿਹਨੂੰ ਬਾਜ਼ਾਰ 'ਚ 2x2 ਕਹਿ ਦਿੰਦੇ ਆ। ਬਹੁਤ ਵਧੀਆ ਫੈਬਰਿਕ ਹੈ ਜੀ, ਇਹ 'ਤੇ ਵੀ ਕੋਈ ਬੁਰ ਨਹੀਂ ਆਉਂਦਾ, ਕੋਈ ਕੁਛ ਨਹੀਂ ਆਉਂਦਾ ਜੀ। ਹਰ ਸਾਲ ਅਸੀਂ ਇੰਨੇ ਇੰਨੇ ਧੜਾ ਧੜ ਸੂਟ ਵਿਕਦੇ ਆ ਹਰ ਸਾਲ ਇਹ ਵਾਲੇ ਸਾਡੇ। ਬਹੁਤ ਸੋਹਣੇ ਸੂਟ ਹੈ ਜੀ। ਇਹ ਆਉਂਦੇ ਆਪਣੇ ਕੋਲ, ਆਉਂਦੇ ਪਿੱਛੋਂ ਆ, ਸੇਲ ਪਹਿਲਾਂ ਹੋ ਜਾਂਦੇ। ਦੇਖੋ ਹੁਣ ਇਹ 10 ਸੂਟ ਆਏ ਸੀ ਆਪਣੇ ਕੋਲੇ, ਮੈਨੂੰ ਲੱਗਦਾ ਦੋ ਤਿੰਨ ਸੂਟ ਹੀ ਰਹਿ ਗਏ ਜੀ ਇਹ ਵਾਲੇ। ਹਾਂਜੀ, ਇਹਦਾ 650 ਰੁਪਏ ਰੇਟ ਹੈ ਇਹਦਾ। ਜੇ ਕਿਸੇ ਭੈਣ ਨੂੰ ਪਸੰਦ ਹੈ, 650 ਰੁਪਏ ਰੇਟ ਹੈ ਜੀ, ਸ਼ਿਪਿੰਗ ਅਲੱਗ ਤੋਂ ਹੋਵੇਗੀ। 650 ਰੁਪਏ ਰੇਟ ਹੈ। ਜੇ ਕਿਸੇ ਭੈਣ ਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਤੁਸੀਂ ਆਰਡਰ ਕਰ ਸਕਦੇ ਹੋ ਜੀ। ਦੇਖੋ ਇੱਕ ਇਹ ਵਾਲਾ ਕਲਰ ਇਹਦੇ 'ਚ। ਹਾਂਜੀ, ਇਹ ਕੱਪੜਾ ਨਾ ਇੰਨਾ ਸੌਫਟ ਹੈ, ਮਤਲਬ ਵੀ ਤੁਸੀਂ ਇਹ ਜਿਵੇਂ ਜਿਵੇਂ ਤੁਸੀਂ ਪੁਰਾਣਾ ਹੋਊਗਾ ਨਾ ਤੇ ਸੂਟ ਦੇ ਰੰਗ ਡੱਲ ਜਿਹੇ ਹੁੰਦੇ ਜਾਂਦੇ ਨਾ, ਉੱਦਾਂ ਨਹੀਂ ਇਹ ਜਦੋਂ ਵੀ ਤੁਸੀਂ ਇਹਨੂੰ ਵਾਸ਼ ਕਰੋਗੇ, ਪ੍ਰੈਸ ਕਰੋਗੇ ਨਾ, ਇਹ ਨਾ ਉੱਦਾਂ ਹੀ ਮਤਲਬ ਐਵੇਂ ਲੱਗੂਗਾ ਵੀ ਤੁਸੀਂ ਨਵਾਂ ਹੀ ਸੂਟ ਪਾਇਆ ਹੈਗਾ। ਇੰਨਾ ਵਧੀਆ ਸਟੱਫ ਹੁੰਦਾ ਜੀ। ਹਰ ਸਾਲ ਇਹ ਐ ਧੜਾ ਧੜ ਵਿਕਦਾ, ਤੁਸੀਂ ਸੁਣਿਆ ਹੀ ਹੈ ਨਾ, ਬਾਜ਼ਾਰ 'ਚ ਦੇਖਦੇ ਹਾਂ ਆਪਾਂ, ਲੈਂਦੇ ਹਾਂ ਸੂਟ 2x2 ਦੇ ਕਹਿ ਕੇ ਵੇਚਦੇ ਜੀ। ਇਹ ਪ੍ਰਿੰਸੈਸ ਕਲੈਕਸ਼ਨ ਹੈ ਇਹ ਵਾਲਾ। ਦੇਖੋ ਇੱਕ 2x2 ਦੇ ਸੂਟ ਆ ਜਾਂਦੇ ਆ, ਬਹੁਤ ਵਧੀਆ ਸਟੱਫ ਹੈ ਇਹ ਵਾਲਾ। ਕਿਸੇ ਭੈਣ ਨੇ ਲੈਣਾ ਤਾਂ 650 ਰੁਪਏ ਦਾ ਰੇਟ ਹੈ, ਆਪਣੇ ਲਈ ਤੁਸੀਂ ਸੂਟ ਰਖਵਾ ਸਕਦੇ ਹੋ ਜੀ। ਹਾਂਜੀ, ਦੇਖੋ ਇੱਕ ਇਹ ਵਾਲਾ ਆ ਗਿਆ ਅਗਲਾ ਸੂਟ ਆਪਣਾ। ਹਾਂਜੀ, ਇਹ ਵੀ ਉਹੀ ਫੈਬਰਿਕ ਹੈ, ਬਹੁਤ ਵਧੀਆ ਸਟੱਫ ਹੈ ਜੀ। ਵੀਡੀਓ 'ਚ ਹਨਾ ਆਪਾਂ ਕਲਰ ਤੇ ਡਿਜ਼ਾਈਨ ਦਿਖਾ ਸਕਦੇ ਹਾਂ, ਤੁਸੀਂ ਸਟੱਫ ਨਹੀਂ ਮਹਿਸੂਸ ਕਰ ਸਕਦੇ। ਸਟੱਫ ਤਾਂ ਤੁਸੀਂ ਉਦੋਂ ਹੀ ਮਹਿਸੂਸ ਕਰ ਸਕਦੇ ਜਦੋਂ ਤੁਹਾਡੇ ਇਹ ਤੁਸੀਂ ਵੇਅਰ ਕਰੋਗੇ ਸਟਿਚ ਕਰਵਾ ਕੇ, ਹਨਾ। ਇੰਨਾ ਮੁਲਾਇਮ ਤੇ ਇੰਨਾ ਕੂਲਾ ਸਟੱਫ ਹੈ ਜੀ ਇਹ ਵਾਲਾ, ਪੂਰਾ ਆਰਾਮਦਾਇਕ ਹੈ, ਐਵੇਂ ਪੂਰਾ ਸੌਫਟ। ਦੇਖੋ ਆਹ ਚੀਜ਼ ਆ ਗਈ, ਇਹਦੇ ਨਾਲ ਆਹ ਬਾਟਮ ਆ ਗਈ ਸਕਿਨ ਕਲਰ ਆਫ ਵਾਈਟ।
ਆਫ ਵਾਈਟ ਕਲਰ the bottom ਆ ਗਈ ਜੀ। ਜੇ ਤੁਸੀਂ ਇਹਦਾ ਪੈਂਟ ਪਲਾਜੋ ਬਣਾਉਣਾ ਚਾਹੁੰਦੇ ਆ ਤਾਂ ਪੈਂਟ ਪਲਾਜੋ ਬਣਾ ਸਕਦੇ ਆ। ਜੇ ਤੁਸੀਂ ਸਟ੍ਰੇਟ ਸਲਵਾਰ ਬਣਾਉਣਾ ਚਾਹੁੰਦੇ ਆ ਤਾਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ ਜੀ। 2 ਮੀਟਰ ਹੁੰਦਾ ਇਹ ਵਾਲਾ ਸਟੱਫ ਇਹਦਾ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਆਇਆ ਇਹਨਾਂ ਨਾਲ। ਦੇਖੋ, ਇਸ ਤਰ੍ਹਾਂ ਇਹ ਟਾਇਰਾਂ ਜਿਹੀਆਂ ਵਾਲਾ ਡਿਜ਼ਾਈਨ ਆ ਗਿਆ। ਦੇਖੋ ਨੀਚੇ ਇਹ ਇਸ ਤਰ੍ਹਾਂ ਪੈਂਟੈਕਸ ਬਣਾ ਕੇ ਦੇਖੋ ਡਿਜ਼ਾਈਨ ਕੀਤਾ ਗਾ ਤੇ ਨੀਚੇ ਇਹ ਵਾਲੀ ਲੈਸ ਆ ਗਈ। ਦੇਖੋ, ਟਾਇਰਾਂ ਜਿਹੀਆਂ ਵਾਲੀ ਬਹੁਤ ਵਧੀਆ ਲੈਸ ਲੱਗੀ ਹੋਈ ਹੈ ਨੀਚੇ। ਜੇ ਤੁਸੀਂ ਇਹਦਾ ਪੈਂਟ ਪਲਾਜੋ ਵੀ ਬਣਾਓਗੇ ਤਾਂ ਵੀ ਬਹੁਤ ਸੋਹਣਾ ਲੱਗੂਗਾ। ਜੇ ਤੁਸੀਂ ਬਾਟਮ ਬਣਾਓਗੇ ਤਾਂ ਸਟ੍ਰੇਟ ਬਾਟਮ ਦੇਖੋ, 7 ਇੰਚ ਮੂਹਰੀ ਰੱਖ ਕੇ ਨਾ, 7-8 ਇੰਚ ਮੂਹਰੀ ਰੱਖ ਕੇ ਵੱਡੇ ਪੌਂਚਿਆਂ ਵਾਲੀ ਸਟ੍ਰੇਟ ਬਾਟਮ ਇੰਨੀ ਬਹੁਤ ਸੋਹਣੀ ਲੱਗੂਗੀ ਜੀ ਇਹਦੇ 'ਚ। ਜੇ ਤੁਸੀਂ ਇਹ ਸਾਡੇ ਕੋਲੋਂ ਇਕੱਲੇ ਬਾਟਮ ਜਾਂ ਇਕੱਲਾ ਪਲਾਜੋ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਕੱਲਾ ਪਲਾਜੋ ਵੀ ਲੈ ਸਕਦੇ ਹੋ ਜੀ। ਇਹ ਵਾਲਾ ਕੱਪੜਾ ਮਤਲਬ ਫੈਬਰਿਕ ਲੈਣਾ ਚਾਹੁੰਦੇ ਤੁਸੀਂ ਬਾਟਮ ਦਾ, ਕੋਈ ਕਿਸੇ ਭੈਣ ਨੇ ਪਲਾਜੋ ਬਣਾਉਣਾ ਜਾਂ ਕਿਸੇ ਨੇ ਸਟ੍ਰੇਟ ਸਲਵਾਰ ਬਣਾਉਣੀ ਹੈ, ਸ਼ਰਟਾਂ ਕਈ ਵਾਰ ਆਪਣੇ ਕੋਲੇ ਹੁੰਦੀਆਂ ਨਾ, ਤਾਂ ਤੁਸੀਂ ਇਹ ਆਪਣੇ ਕੋਲੋਂ ਇਕੱਲਾ ਪੈਂਟ ਇਹਦਾ ਬਾਟਮ ਦਾ ਫੈਬਰਿਕ ਵੀ ਲੈ ਸਕਦੇ ਹੋ। ਹਾਂਜੀ, 500 ਰੁਪਏ ਦਾ ਹੋਊਗਾ ਜੀ ਇਕੱਲੇ ਬਾਟਮ ਦਾ ਫੈਬਰਿਕ। ਜੇ ਤੁਸੀਂ ਇਹ ਵਾਲਾ ਲੈਣਾ, ਆਪਣੇ ਕੋਲੋਂ 500 ਰੁਪਏ 'ਚ ਆਊਗਾ ਜੀ, ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਤੇ ਇਹਦਾ ਪ੍ਰਾਈਜ਼ ਹੈਗਾ ਜੀ 1000 ਰੁਪਏ ਸੂਟ ਦਾ। ਸੂਟ ਦਾ ਪ੍ਰਾਈਜ਼ 1000 ਰੁਪਏ ਹੈ। ਤੇ ਆਹ ਦੇਖੋ ਜੀ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ। ਹਾਂਜੀ, ਇਹਦਾ ਡਿਜ਼ਾਈਨ ਸੇਮ ਹੀ ਹੋਊਗਾ ਸ਼ਰਟ ਦਾ ਨਾ। ਇਹਦਾ ਕਲਰ ਮਹਿੰਦੀ ਕਲਰ ਆ ਗਿਆ ਸੀ, ਇਹ ਫਰੋਜ਼ੀ ਕਲਰ ਆ ਗਿਆ। ਹਾਂਜੀ, ਇਹ ਕੱਪੜੇ ਦਾ ਕਲਰ ਜਿਵੇਂ ਕਹਿੰਦੇ ਨੇ ਫਰੋਜ਼ੀ ਕਲਰ ਨਿਕਲ ਜੂਗਾ ਜਾਂ ਐਵੇਂ ਹੋ ਜੂਗਾ, ਕੁਛ ਨਹੀਂ ਹੁੰਦਾ ਜੀ ਇਹਨੂੰ, ਇੱਦਾਂ ਹੀ ਰਹੂਗਾ। ਤੁਸੀਂ ਹੰਢਾਓਗੇ ਨਾ, ਇੱਦਾਂ ਹੀ ਕਲਰ ਰਹੂਗਾ, ਕੋਈ ਕਲਰ ਨਹੀਂ ਨਿਕਲਦਾ, ਕੋਈ ਕੁਛ ਨਹੀਂ ਹੁੰਦਾ, ਕਿਉਂਕਿ ਸਟੱਫ ਦੇ ਸਿਰ 'ਤੇ ਹੁੰਦਾ ਜੀ। ਜੇ ਆਪਾਂ ਮਾੜੇ ਘਰ ਦਾ ਕੱਪੜਾ ਲਵਾਂਗੇ ਨਾ, ਮਾੜਾ ਸਟੱਫ ਲਵਾਂਗੇ ਤਾਂ ਉਹਦਾ ਰੰਗ ਨਿਕਲਦਾ। ਜੇ ਆਪਾਂ ਚੰਗੀ ਬ੍ਰਾਂਡਡ ਸੂਟ ਲਵਾਂਗੇ ਤਾਂ ਉਹਨਾਂ ਦਾ ਕਲਰ ਨਹੀਂ ਖਰਾਬ ਹੁੰਦਾ ਗਾ। ਹਾਂਜੀ, ਇਹਦੇ ਨਾਲ ਇਹ ਵਾਲੀ ਬੋਟਮ ਲੱਗੀ ਹੋਈ ਹੈ। ਦੇਖੋ, ਇਹਦਾ ਡਿਜ਼ਾਈਨ ਇੱਦਾਂ ਹੈਗਾ। ਹਾਂਜੀ, ਤੁਸੀਂ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ। ਜੇ ਤੁਸੀਂ ਪੈਂਟ ਪਲਾਜੋ ਬਣਾਉਣਾ, ਪੈਂਟ ਪਲਾਜੋ ਬਣਾ ਸਕਦੇ ਹੋ, ਦੇਖੋ ਇਸ ਤਰ੍ਹਾਂ। ਤੇ ਜੇ ਤੁਸੀਂ ਇਹਨੂੰ ਸਲਵਾਰ ਬਣਾਉਣੀ ਹੈ ਤਾਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ। ਜਿੱਦਾਂ ਮਰਜ਼ੀ ਤੁਸੀਂ ਡਿਜ਼ਾਈਨ ਕਰ ਸਕਦੇ ਹੋ, ਬਾਕੀ ਤੁਹਾਡੇ ਟੇਲਰ ਦੇ ਸਿਰ 'ਤੇ ਜੀ, ਹੈ ਨਾ, ਤੁਹਾਨੂੰ ਕਿੱਦਾਂ ਡਿਜ਼ਾਈਨ ਕਰਕੇ ਦਿੰਦਾ। ਇਹ ਆ ਗਿਆ ਗਾਜਰੀ ਜਿਹਾ ਕਲਰ ਆ ਜਾਂਦਾ। ਇਹ ਕਲਰ ਵੀ ਬਹੁਤ ਸੋਹਣਾ। ਇੱਕ ਮਹਿੰਦੀ ਕਲਰ ਆ ਗਿਆ ਜੀ, ਇੱਕ ਫਰੋਜ਼ੀ ਆ ਗਿਆ, ਇੱਕ ਇਹ ਗਾਜਰੀ ਕਲਰ ਆ ਗਿਆ। ਤੇ ਬਾਟਮ ਇਹਦੀ ਵੀ ਉੱਦਾਂ ਹੀ ਆ। ਦੇਖੋ, ਜੇ ਕੋਈ ਭੈਣ ਇਹ ਵਾਲੀ ਬਾਟਮ ਨਹੀਂ ਲਵਾਉਣਾ ਚਾਹੁੰਦੀ ਤਾਂ ਹੋਰ ਮਤਲਬ ਇਹ ਦੂਸਰੀ ਕਾਟਨ ਚ ਆਮ ਸਿੰਪਲ ਬਾਟਮ ਲਵਾਉਣਾ ਚਾਹੁੰਦੀ ਆ ਤਾਂ ਤੁਸੀਂ ਸਿੰਪਲ ਵੀ ਲਵਾ ਸਕਦੇ ਹੋ। ਅਸੀਂ ਪਿਓਰ ਕਾਟਨ ਦੀ ਬਾਟਮ ਤੁਹਾਨੂੰ ਸੇਮ ਕਲਰ ਦੀ ਲਾ ਕੇ ਦੇਵਾਂਗੇ। ਜੇ ਤੁਸੀਂ ਸਕਿਨ ਕਲਰ ਦੀ ਕਹੋਗੇ, ਆਫ ਵਾਈਟ ਕਲਰ ਦੀ ਕਹੋਗੇ ਤਾਂ ਆਫ ਵਾਈਟ ਕਲਰ ਦੀ ਲਾ ਦਾਂਗੇ। ਜੇ ਤੁਸੀਂ ਇਹ ਗਾਜਰੀ ਸ਼ੇਡ ਲਵਾਉਣੀ ਹੈ ਤਾਂ ਤੁਸੀਂ ਗਾਜਰੀ ਸ਼ੇਡ ਲਵਾ ਸਕਦੇ ਹੋ। ਵੈਸੇ ਇਹਦੇ ਨਾਲ ਇਹ ਵਾਲੀ ਬਾਟਮ ਆਈ ਹੈਗੀ ਆ। ਬਹੁਤ ਸੋਹਣੇ ਸੂਟ ਰੈਡੀ ਕੀਤੇ ਜੀ ਅਸੀਂ, ਪਹਿਲਾਂ ਸਟਿਚ ਕੀਤੇ ਆ ਦੋ ਤਿੰਨ ਸੂਟ ਇਹਨਾਂ ਬਾਟਮ ਨਾਲ, ਬਹੁਤ ਸੋਹਣੇ ਰੈਡੀ ਹੋਏ ਆ, ਬਹੁਤ ਪਸੰਦ ਕੀਤੇ ਆ, ਬਾਹਰ ਭੇਜੇ ਹੋਏ ਆ ਅਸੀਂ ਸੂਟ ਉਹ ਵਾਲੇ, ਬਹੁਤ ਪਸੰਦ ਕੀਤੇ ਉਹਨਾਂ ਨੇ। ਦੇਖੋ, ਇਹਦੇ ਨਾਲ ਇਹ ਵਾਲੀ ਬਾਟਮ ਆ ਗਈ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ। ਤੁਹਾਨੂੰ ਕੋਈ ਲੈਸ ਐਡ ਕਰਵਾਉਣ ਦੀ ਲੋੜ ਨਹੀਂ, ਇਹਦੇ ਨਾਲ ਕੋਈ ਕੁਛ ਨਹੀਂ, ਬਸ ਇਕੱਲੇ ਆਪਦੀ ਸ਼ਰਟ 'ਤੇ ਜੇ ਤੁਸੀਂ ਪਾਈਪਿੰਗ ਵਗੈਰਾ ਜਾਂ ਕੁਛ ਵੀ ਲੈਸ ਵਗੈਰਾ ਲਾ ਕੇ ਬਣਾਉਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਬਣਾ ਸਕਦੇ ਹੋ। ਤੇ ਜਿਹੜਾ ਪਲਾਜੋ ਜਾਂ ਪੈਂਟ ਪਲਾਜੋ ਜਾਂ ਸਲਵਾਰ ਬਣਾਉਣੀ ਹੈ ਤਾਂ ਇਹ 'ਤੇ ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ, ਬਸ ਸਿੰਪਲ ਇਕੱਲੀ ਸਟਿਚਿੰਗ ਹੀ ਪਊਗੀ ਤੁਹਾਨੂੰ। ਕੋਈ ਦੇਖੋ, ਇਸ ਤਰ੍ਹਾਂ ਡਿਜ਼ਾਈਨ ਕੀਤਾ ਵਾ, ਬਸ ਸਿੰਪਲ ਪਲਾਜੋ ਜਾਂ ਸਲਵਾਰ ਸਿੰਪਲ ਬਣਾਓ ਤਾਂ ਬਹੁਤ ਸੋਹਣਾ ਸੂਟ ਤੁਹਾਡਾ ਤਿਆਰ ਹੋ ਜਾਊਗਾ।
ਹਾਂਜੀ, 1000 ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਤਿੰਨ ਕਲਰ ਦਿਖਾਤੇ ਤੁਹਾਨੂੰ, ਤਾਂ ਤੁਸੀਂ ਆਪਣੇ ਲਈ ਸੂਟ ਬਾਏ ਕਰ ਸਕਦੇ ਹੋ ਜੀ ਆਪਣੇ ਕੋਲੋਂ। ਹਾਂਜੀ, ਅਗਲਾ ਸੂਟ ਆਪਣਾ ਇਹ ਵਾਲਾ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵਾਲਾ ਵੀ, ਪੂਰਾ ਸਰਦਾਰੀ ਲੁੱਕ ਦੇਣ ਵਾਲਾ ਸੂਟ ਹੈ ਜੀ। ਦੇਖੋ ਪ੍ਰਿੰਟ ਦੇਖੋ ਇਹਦਾ, ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਦੇਖੋ ਬਹੁਤ ਸੋਹਣਾ ਸੂਟ ਹੈ। ਇਹ ਸੂਟ ਵੀ ਮੈਨੂੰ ਪੂਰੀ ਉਮੀਦ ਹੈ ਕਿ ਭੈਣਾਂ, ਸਾਰੀਆਂ ਭੈਣਾਂ ਕਹਿਣਗੀਆਂ, ਆਹ ਵਾਲਾ ਸੂਟ ਮੰਗਣਗੀਆਂ ਤੇ ਸੂਟ ਆਪਣੇ ਕੋਲੋਂ ਕੋਈ ਇੱਕ ਭੈਣ ਕਿਸਮਤ ਵਾਲੀ ਲੈ ਜਾਊਗੀ ਜੀ। ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਦੇਖੋ, ਇਹ ਵਾਲੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ, ਪਿਓਰ ਕੈਮਰਿਕ ਦੀ ਬਾਟਮ ਲੱਗੀ ਹੋਈ ਹੈ ਜੀ ਇਹਦੇ ਨਾਲ। ਇਹਦਾ ਰੇਟ ਹੈਗਾ 450 ਰੁਪਏ। ਜੇ ਕਿਸੇ ਭੈਣ ਨੂੰ ਪਸੰਦ ਹੈ, 450 ਰੁਪਏ 'ਚ ਤੁਸੀਂ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਦੇਖੋ, ਬਹੁਤ ਸੋਹਣਾ ਸੂਟ ਹੈ, ਕਲਰ ਦੇਖੋ। ਮੈਨੂੰ ਤਾਂ ਇਹ ਵਾਲਾ ਬੜਾ ਪਸੰਦ ਆਇਆ ਇਹ ਸੂਟ। ਮੈਨੂੰ ਨਹੀਂ ਪਤਾ ਹੁਣ ਕਿਸੇ ਭੈਣ ਨੂੰ ਪਸੰਦ ਆਊਗਾ ਕਿ ਨਾ ਆਊਗਾ, ਪਰ ਮੈਨੂੰ ਪੂਰੀ ਉਮੀਦ ਹੈ ਵੀ ਆਹ ਸੂਟ ਤਾਂ ਕੋਈ ਭੈਣ ਨਹੀਂ ਛੱਡੂਗੀ, ਕਿਉਂਕਿ ਮੈਨੂੰ ਬਹੁਤ ਸੋਹਣਾ ਲੱਗਿਆ ਇਹ ਵਾਲਾ ਸੂਟ ਜੀ। ਬਿਲਕੁਲ ਸਰਦਾਰੀ ਜਿਹੀ ਲੁੱਕ ਦੇਣ ਵਾਲਾ ਸੂਟ ਹੈ। ਗੁਰਦੁਆਰਾ ਸਾਹਿਬ ਜਾਂਦੇ ਪਾਇਓ ਤੁਸੀਂ, ਹੈ ਨਾ, ਕਿਤੇ ਵੀ ਜਾਂਦੇ ਪਾਇਓ, ਸ਼ਹਿਰ ਜਾਂਦੇ ਪਾਇਓ। ਨਾਲ ਇਹਦੇ ਨਾਲ ਦੁਪੱਟਾ ਲਿਓ ਤੁਸੀਂ, ਹੈ ਨਾ, ਮਸਲੀਨ ਦਾ ਲਿਓ ਭਲਾ ਜੂਟ ਦਾ ਲਓ, ਜੂਟ ਦਾ ਦੁਪੱਟਾ ਇਹ ਨਾਲ ਬਹੁਤ ਸੋਹਣਾ ਲੱਗੂਗਾ। ਤੇ ਬਾਟਮ ਨਾਲ ਦਾ ਡਾਈ ਕਰਵਾ ਕੇ ਸੂਟ ਰੈਡੀ ਕਰਵਾਇਓ ਜੀ। ਦੇਖੋ ਕਿੰਨਾ ਪਿਆਰਾ ਕਲਰ, ਕਲਰ ਵੀ ਬਹੁਤ ਪਿਆਰਾ ਜੀ ਇਹਦਾ, ਬਹੁਤ ਸੋਹਣਾ ਸੂਟ ਹੈ। ਹਾਂਜੀ, ਇਹ ਵਾਲਾ ਸੂਟ ਦੇਖੋ। ਹਾਂਜੀ, ਬਹੁਤ ਵਧੀਆ ਕਲਰ ਹੈ ਇਹ ਵਾਲਾ ਵੀ, ਯੈਲੋ ਕਲਰ ਹੈ, ਯੈਲੋ ਕਲਰ ਦੀ ਭੋਏ ਹੈ ਤੇ ਵਿੱਚ ਲਾਈਟ ਪਰਪਲ ਕਲਰ ਦੇ ਫਲਾਵਰ ਆ ਗਏ ਇਸ ਤਰ੍ਹਾਂ। ਹਾਂਜੀ, ਇਹ ਦੂਰੋਂ ਇਦਾਂ ਲੱਗਦਾ ਜਿਵੇਂ ਪੇਂਟ ਕੀਤਾ ਹੁੰਦਾ ਸੂਟ। ਬਹੁਤ ਸੋਹਣਾ ਸੂਟ ਹੈ ਜੀ। ਇਹਦੇ ਨਾਲ ਪਿਓਰ ਕੈਮਰਿਕ ਦੀ ਬਾਟਮ ਲੱਗੀ ਹੋਈ ਹੈ ਤੇ ਇਹ ਵੀ ਵੱਡੇ ਪਣੇ ਦਾ ਸੂਟ ਹੈ ਜੀ। ਪੂਰਾ ਸੂਟ ਹੈ ਕੰਪਲੀਟ 2-2 ਮੀਟਰ ਦਾ। ਹਾਂਜੀ, 2 ਮੀਟਰ ਦੀ ਸ਼ਰਟ ਹੋਊਗੀ ਤੇ 180 ਦੀ ਬਾਟਮ ਹੋਊਗੀ। ਜੇ ਤੁਸੀਂ ਸਟ੍ਰੇਟ ਬਾਟਮ ਬਣਾਉਣੀ ਹੈ, ਸਟ੍ਰੇਟ ਬਣਾ ਸਕਦੇ ਹੋ, ਪੈਂਟ ਪਲਾਜੋ ਬਣਾਉਣਾ, ਪੈਂਟ ਪਲਾਜੋ ਬਣਾ ਸਕਦੇ ਇਹਦੇ ਨਾਲ। ਹਾਂਜੀ, ਇਹਦਾ ਰੇਟ ਵੀ ਹੈਗਾ 400 ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, 400 ਰੁਪਏ ਇਹਦਾ ਰੇਟ ਹੈ ਜੀ। ਦੇਖੋ, ਬਹੁਤ ਸੋਹਣਾ ਸੂਟ ਹੈ। ਤਾਂ ਤੁਸੀਂ ਸ਼ਿਪਿੰਗ ਅਲੱਗ ਤੋਂ ਹੋਵੇਗੀ ਜੀ। ਆਪਣੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਵਾਲਾ ਬਹੁਤ ਸੋਹਣਾ। ਜੇ ਤੁਸੀਂ ਸਾਡੀ ਸ਼ਾਪ ਤੇ ਆ ਕੇ ਸੂਟ ਲੈਣਾ ਚਾਹੁੰਦੇ ਆ ਤਾਂ ਤੁਸੀਂ ਸਾਡੀ ਸ਼ਾਪ ਤੇ ਆ ਕੇ ਲੈ ਸਕਦੇ ਹੋ, ਲੰਬੀ ਦੇ ਨੇੜੇ ਤੇੜੇ ਵਾਲੀਆਂ ਭੈਣਾਂ। ਤੇ ਜੇ ਤੁਸੀਂ ਸਾਡੇ ਕੋਲੋਂ ਆਨਲਾਈਨ ਮੰਗਾਉਣਾ ਚਾਹੁੰਦੇ ਹੋ ਤਾਂ ਆਪਣੇ ਆਨਲਾਈਨ ਆਪਣੇ ਘਰ ਮੰਗਵਾ ਸਕਦੇ ਹੋ ਜੀ ਸੂਟ। ਹਾਂਜੀ, ਅਗਲਾ ਸੂਟ ਆਪਣਾ ਇਹ ਵਾਲਾ ਆ ਗਿਆ, ਦੇਖੋ। ਹਾਂਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਤੇ ਜੇ ਤੁਸੀਂ ਇਹ ਆਲ ਓਵਰ ਲੈਣਾ ਤਾਂ ਆਲ ਓਵਰ ਲੈ ਸਕਦੇ ਹੋ। ਜੇ ਤੁਸੀਂ ਇਹ ਮੈਚਿੰਗ ਕਰਕੇ ਲੈਣਾ ਤਾਂ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। ਹਾਂਜੀ, ਇਹ ਸੂਟ ਪਹਿਲਾਂ ਵੀ ਸਾਡੇ ਕੋਲੇ ਆਏ ਸੀ, ਬਹੁਤ ਭੈਣਾਂ ਨੇ ਪਸੰਦ ਕੀਤੇ ਆ। ਆਪਣੇ ਚਾਰ ਚਾਰ ਸੂਟ ਇਕੱਠੇ ਗਏ ਆ ਇਹ ਵਾਲੇ। ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਦੇਖੋ, ਆਫ ਵਾਈਟ ਕਲਰ ਦੀ ਭੋਏ ਹੈ ਇਹਦੀ, ਵੱਡੇ ਪਣੇ ਦਾ ਸੂਟ ਹੈ ਜੀ। ਜੇ ਤੁਸੀਂ ਇਕੱਠਾ 5 ਮੀਟਰ ਆਲ ਓਵਰ ਲੈਣਾ, ਆਲ ਓਵਰ ਲਓ। ਜੇ ਤੁਸੀਂ ਮੈਚਿੰਗ ਲੈਣਾ ਤਾਂ ਤੁਸੀਂ ਮੈਚਿੰਗ ਲਓ। ਇਹ ਵਾਲੀ ਇਹਦੇ ਨਾਲ ਬਾਟਮ ਹੈ ਜੀ, ਦੇਖੋ, ਇਹ ਵਾਲੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ। ਇਹ ਵਾਲਾ ਵੀ ਜੇ ਤੁਸੀਂ 5 ਮੀਟਰ ਇਕੱਠਾ ਲੈਣਾ ਚਾਹੁੰਦੇ ਹੋ ਇੱਕ ਸੂਟ ਦਾ, ਲਾਈਨਾਂ ਵਾਲਾ ਸੂਟ, ਜਿਹੜਾ ਮੇਰੇ ਵਰਗੀਆਂ ਭੈਣਾਂ ਦੀ ਵਿਚਾਰਿਆਂ ਦੀ ਹਾਈਟ ਘੱਟ ਹੁੰਦੀ ਹੈ ਨਾ, ਤਾਂ ਉਹ ਫਿਰ ਇਹ ਵਾਲਾ ਕਲਰ ਪਸੰਦ ਕਰਦੀਆਂ, ਲੰਬੀਆਂ ਲਾਈਨਾਂ ਵਾਲਾ ਆਖ ਦਿੰਦੀਆਂ, ਸਾਨੂੰ ਲਾਈਨਾਂ ਵਾਲਾ ਸੂਟ ਦਿਓ ਦੀਦੀ, ਜਿਹਦੇ ਨਾਲ ਸਾਡੀ ਹਾਈਟ ਲੰਬੀ ਲੱਗੇ।
ਹਾਂਜੀ, ਮੈਂ ਵੀ ਆਪਦੀ ਅੰਗੇਜਮੈਂਟ ਵੇਲੇ ਨਾ ਲਾਈਨ ਵਾਲਾ ਸੂਟ ਹੀ ਪਾਇਆ ਸੀਗਾ, ਕਿਉਂਕਿ ਮੇਰੀ ਹਾਈਟ ਘੱਟ ਸੀ, ਮੈਨੂੰ ਐਂ ਸੀਗਾ ਵੀ ਮੈਂ ਹਾਈਟ ਜ਼ਿਆਦਾ ਲੱਗੂਗੀ, ਤੇ ਨਾ ਇਹਦੇ ਨਾਲ ਨਾ ਥੋੜ੍ਹੀ ਜਿਹੀ ਹਾਈਟ ਜ਼ਿਆਦਾ ਲੱਗਦੀ ਹੈ ਲਾਈਨਾਂ ਵਾਲੇ ਸੂਟ ਨਾਲ। ਜੇ ਤੁਸੀਂ ਆਲ ਓਵਰ ਲੈਣਾ, ਆਲ ਓਵਰ ਲਓ ਜੀ, ਜੇ ਮੈਚਿੰਗ ਲੈਣਾ, ਮੈਚਿੰਗ ਲਓ ਜੀ ਇਹ ਵਾਲਾ ਸੂਟ। ਹਾਂਜੀ, ਇਹਦਾ ਰੇਟ ਹੈਗਾ 500 ਰੁਪਏ ਜੀ। ਆਲ ਓਵਰ ਲੈਣਾ ਤਾਂ ਵੀ ਤਾਂ 500 ਰੁਪਏ ਹੈ, ਜੇ ਤੁਸੀਂ ਮੈਚਿੰਗ ਲੈਣਾ ਤਾਂ 450 ਰੁਪਏ ਹੈ ਜੀ। ਜੇ ਤੁਸੀਂ ਆਲ ਓਵਰ ਲਓਗੇ, 500 ਰੁਪਏ ਹੈ ਰੇਟ ਇਹਦਾ, ਜੇ ਤੁਸੀਂ ਮੈਚਿੰਗ ਲਓਗੇ, 450 ਰੁਪਏ ਰੇਟ ਹੈ ਜੀ। ਜੇ ਕਿਸੇ ਭੈਣ ਨੇ ਮੰਗਵਾਉਣਾ, ਸਕਰੀਨਸ਼ਾਟ ਲੈ ਕੇ ਤਾਂ ਤੁਸੀਂ ਮੰਗਵਾ ਸਕਦੇ ਹੋ। ਦੇਖੋ, grey colour, off white grey colour ਜਿਹਦੀ ਭੋਏ ਹੈ ਇਹਦੀ, ਨਾ ਤਾਂ ਆਫ ਵਾਈਟ ਹੈ ਜੀ, ਨਾ ਗ੍ਰੇ ਕਲਰ ਹੈ। ਬਹੁਤ ਸੋਹਣਾ ਸੂਟ ਹੈ ਇਹ ਵਾਲਾ ਵੀ। ਦੇਖੋ, ਇਸ ਤਰ੍ਹਾਂ ਇਹ 'ਚ ਗੋਲ ਚੱਕਰ ਜਿਹੇ ਆ ਜਾਂਦੇ ਆ, ਤਾਂ ਇਹਦੇ ਨਾਲ ਆ ਪਰਪਲ ਕਲਰ ਦੀ ਬਾਟਮ ਹੈ ਲੱਗੀ ਹੋਈ ਹੈ। ਦੇਖੋ, ਇਸ ਤਰ੍ਹਾਂ ਇਹਦਾ ਕੰਟਰਾਸਟ ਬਹੁਤ ਸੋਹਣਾ ਹੈਗਾ। ਇਹ ਵੀ ਤੁਸੀਂ ਜੇ ਆਲ ਓਵਰ ਲੈਣਾ ਤਾਂ ਆਲ ਓਵਰ ਲਓ, ਜੇ ਮੈਚਿੰਗ ਲੈਣਾ ਤਾਂ ਮੈਚਿੰਗ ਲਓ। ਵੈਸੇ ਇਹ ਮੈਚਿੰਗ ਸੂਟ ਹੀ ਸੇਲ ਹੋਏ ਜੀ ਸਾਡੇ ਕੋਲੇ, ਇੱਕ ਵਾਲਾ ਇੱਕ ਸੂਟ ਹੀ ਰਹਿ ਗਿਆ, ਕਿਉਂਕਿ ਇਹਦੇ ਨਾਲ ਅਸੀਂ ਕਟਿੰਗ ਕਰਕੇ ਪਹਿਲਾਂ ਦੇ ਚੁੱਕੇ ਹਾਂ ਜੀ ਸੂਟ। ਹਾਂਜੀ, ਇਹਦਾ ਰੇਟ ਹੈਗਾ 450 ਰੁਪਏ। ਜੇ ਕਿਸੇ ਸੂਟ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ ਜੀ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈ ਜੀ। ਦੇਖੋ, ਇੱਕ ਇਹ ਵਾਲਾ ਆ ਗਿਆ, ਇਹਦੇ ਨਾਲ ਗ੍ਰੀਨ ਬਾਟਮ ਲੱਗੀ ਹੋਈ ਹੈ। ਹਾਂਜੀ, ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਲੱਗਿਆ, ਐਵੇਂ ਨਹੀਂ ਹਲਕੀਆਂ ਜਿਹੀਆਂ ਬਾਟਮਾਂ ਲੱਗੀਆਂ ਹੁੰਦੀਆਂ ਨਾ ਕਈ, ਨਾਲ ਬਾਟਮ ਦਾ ਕੱਪੜਾ ਹਲਕਾ ਜਿਹਾ ਲੱਗਿਆ ਹੁੰਦਾ, ਤੇ ਇਹਦੇ ਨਾਲ ਵੀ ਕੱਪੜਾ ਨਾ ਬਿਲਕੁਲ ਪਿਓਰ ਕਾਟਨ ਦਾ ਲੱਗਿਆ ਵਾ ਬਾਟਮ ਨਾਲ ਕੱਪੜਾ। ਦੇਖੋ, ਇਸ ਤਰ੍ਹਾਂ ਇਹਦਾ ਪ੍ਰਿੰਟ ਆ ਗਿਆ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵਾਲਾ, ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਸੋਬਰ ਜਿਹੇ ਕਲਰ ਹੈ। ਦੇਖੋ, ਬਿਲਕੁਲ ਸਰਦਾਰੀ ਲੁੱਕ ਦੇਣ ਵਾਲੇ ਸੂਟ ਹੈਗੇ ਆ। ਤਾਂ ਤੁਸੀਂ ਇਹ ਪਸੰਦ ਆ ਭੈਣ ਨੂੰ ਕਿਸੇ ਨੂੰ ਤਾਂ ਸਕਰੀਨਸ਼ਾਟ ਲੈ ਕੇ ਸੂਟ ਬਾਏ ਕਰ ਸਕਦੇ ਹੋ ਤੁਸੀਂ। ਹਾਂਜੀ, ਆਪਣੇ ਕੋਲ ਸੂਟ ਤਾਂ ਹੋਰ ਵੀ ਬਹੁਤ ਪਏ ਸੀਗੇ, ਤੁਹਾਨੂੰ ਮੈਂ ਪਾਰਟੀ ਵੇਅਰ ਸੂਟ ਕਿਹਾ ਸੀ ਦਿਖਾਉਣੇ, ਤਾਂ ਤੁਹਾਨੂੰ ਉਹ ਵੀ ਸੀਗੇ, ਤੇ ਵੀਡੀਓ ਬਹੁਤ ਲੰਬੀ ਹੋ ਗਈ ਜੀ, ਫਿਰ ਜ਼ਿਆਦਾ ਲੰਬੀ ਹੋ ਜੂਗੀ, ਫਿਰ ਭੈਣਾਂ ਵਿਚਾਰੀਆਂ ਬੋਰ ਹੋ ਜਾਂਦੀਆਂ ਦੇਖਦੀਆਂ ਦੇਖਦੀਆਂ ਨਾ, ਤੇ ਇਸ ਕਰਕੇ ਉਹਨਾਂ 'ਤੇ ਆਪਾਂ ਵੀਡੀਓ ਨਾ ਤੁਹਾਡੇ ਲਈ ਫੇਰ ਤੋਂ ਨਵੀਂ ਲੈ ਕੇ ਆਈ ਨਾ ਜਿਹੜੀ ਵੀਡੀਓ, ਉਹ 'ਚ ਆਪਾਂ ਤੁਹਾਨੂੰ ਪਾਰਟੀ ਵੇਅਰ ਸੂਟਾਂ ਦੀ ਲੈ ਕੇ ਆਵਾਂਗੇ। ਤੇ ਕਾਟਨ ਦੇ ਦੁਪੱਟੇ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ, ਕਿਉਂਕਿ ਕਾਟਨ ਦੇ ਸੂਟ ਭੈਣਾਂ ਆਰਡਰ ਕਰਨਗੀਆਂ ਨਾ ਹੁਣ, ਤਾਂ ਫਿਰ ਉਹ ਕਾਟਨ ਦੇ ਦੁਪੱਟੇ ਜ਼ਰੂਰ ਰਖਵਾਉਂਦੀਆਂ ਨਾਲ, ਤੇ ਇਸ ਕਰਕੇ ਆਪਾਂ ਦੁਪੱਟੇ ਦਿਖਾ ਦਿੰਦੇ ਹਾਂ ਤੁਹਾਨੂੰ। ਹਾਂਜੀ, ਦੇਖੋ, ਇਹ ਜੋੜਾ ਜੋੜਾ ਦੁਪੱਟੇ ਆ ਜੀ। ਦੇਖੋ, ਦੋ ਦੋ ਦੁਪੱਟੇ ਆ। ਜੇ ਭੈਣ ਨੇ ਕਿਸੇ ਨੇ ਇੱਕ ਦੁਪੱਟਾ ਲੈਣਾ, ਇੱਕ ਲੈ ਸਕਦੇ, ਜੇ ਦੋ ਦੋ ਮੰਗਵਾਉਣੇ ਆ ਤਾਂ ਦੋ ਦੋ ਮੰਗਵਾ ਸਕਦੇ ਆ। ਦੇਖੋ ਜੀ, ਇਹਦੇ ਵਿੱਚ ਇੱਕ ਇਹ ਕਲਰ ਆ ਗਿਆ, ਇੱਕ ਇਹ ਵਾਲਾ ਕਲਰ ਆ ਗਿਆ, ਬਲੂ ਕਲਰ। ਹਾਂ, ਮੈਂ ਤੁਹਾਨੂੰ ਡਿਜ਼ਾਈਨ ਖੋਲ੍ਹ ਕੇ ਦਿਖਾ ਦਿੰਦੀ ਹਾਂ ਇੱਕ ਦੁਪੱਟੇ ਦਾ ਇੱਕ ਵਾਰ। ਬਹੁਤ ਸੋਹਣੇ ਡਿਜ਼ਾਈਨ ਹੈ ਜੀ, ਬਹੁਤ ਸੋਹਣੇ ਪ੍ਰਿੰਟ ਹੈ। ਦੇਖੋ, ਇਸ ਤਰ੍ਹਾਂ ਪੂਰੇ 2.25 ਮੀਟਰ ਦੇ ਦੁਪੱਟੇ ਹੈ ਜੀ, ਇਹ ਛੋਟੇ ਦੁਪੱਟੇ ਨਹੀਂ ਹੈਗੇ। ਕਈ ਦੁਪੱਟੇ ਹੁੰਦੇ ਨਾ ਛੋਟੇ ਹੁੰਦੇ ਹੈਗੇ, ਤੇ ਉਹ ਜੇ ਤਾਂ ਆਪਾਂ ਸਿਰ 'ਤੇ ਲੈ ਲੈਂਦੇ ਹਾਂ ਤਾਂ ਬੈਕ ਪਿੱਛੋਂ ਢੂਈ ਨੰਗੀ ਹੋ ਜਾਂਦੀ ਹੈ, ਤੇ ਜੇ ਪਿੱਛੇ ਬੈਕ 'ਤੇ ਲੈਂਦੇ ਤਾਂ ਸਿਰ ਨੰਗਾ ਹੋ ਜਾਂਦਾ। ਦੇਖੋ, ਪੂਰੀ ਬੁੱਕਲ ਵੱਜਦੀ ਹੈ, ਪੂਰੇ ਸਰਦਾਰੀ ਦੁਪੱਟੇ ਹੈਗੇ ਆ, ਤੇ ਬਿਲਕੁਲ ਕਲਰ ਨਹੀਂ ਖਰਾਬ ਹੋਊਗਾ ਜੀ ਇਹਨਾਂ ਦਾ, ਕੋਈ ਕਲਰ ਨਹੀਂ ਖਰਾਬ ਹੁੰਦਾ, ਕੋਈ ਕੁਛ ਨਹੀਂ ਹੁੰਦਾ ਜੀ। ਵਧੀਆ, ਤੁਸੀਂ ਐ ਦੋ ਦੋ ਤਿੰਨ ਤਿੰਨ ਗਰਮੀਆਂ ਹੰਢਾਉਂਗੇ ਦੁਪੱਟੇ। ਤੇ ਜੇ ਕਿਸੇ ਭੈਣ ਨੇ ਲੈਣੇ ਆ, ਆਪਣੇ ਸੂਟਾਂ ਨਾਲ ਰਖਵਾਉਣੇ ਆ, ਤਾਂ ਤੁਹਾਨੂੰ ਮੈਂ ਦੁਪੱਟੇ ਦਿਖਾਉਣੀ ਆ। 120 ਰੁਪਏ ਦਾ ਦੁਪੱਟਾ ਜੀ ਇਹ ਵਾਲਾ।
120 ਰੁਪਏ ਦਾ ਦੁਪੱਟਾ ਹੈ ਜਿਹੜਾ 2.25 ਮੀਟਰ ਦਾ ਹੋਊਗਾ। ਜਿਹੜਾ 2.25 ਤੋਂ ਘੱਟ ਹੈ, ਉਹ 100 ਰੁਪਏ ਦਾ। ਇਹ 2.25 ਮੀਟਰ ਦੇ ਦੁਪੱਟੇ ਹੈ ਜੀ। ਹਾਂਜੀ, ਇਹਦੇ ਵਿੱਚ ਇੱਕ ਇਹ ਕਲਰ ਆ ਗਿਆ, ਇਹ ਮਹਿਰੂਨ ਕਲਰ ਆ ਗਿਆ, ਇਹ ਬਲੂ ਕਲਰ ਆ ਗਿਆ, ਤਾਂ ਇਹ ਰੈੱਡ ਕਲਰ ਆ ਗਿਆ। ਦੇਖੋ, ਰੈੱਡ ਔਰੇਂਜ ਦਾ ਸ਼ੇਡ ਹੈ। ਇਹ ਵੀ ਦੋ ਹੈ ਜੀ। ਜੇ ਕਿਸੇ ਭੈਣ ਨੇ ਰਖਵਾਉਣੇ ਆ, ਇਹ ਦੋ ਦੋ ਦੁਪੱਟੇ ਆ। ਜੇ ਤੁਸੀਂ ਦੋ ਦੋ ਰਖਵਾਉਣੇ ਆ ਤਾਂ ਦੋ ਦੋ ਰਖਵਾ ਸਕਦੇ ਹੋ। ਜੇ ਤੁਸੀਂ ਇੱਕ ਦੁਪੱਟਾ ਲੈਣਾ ਤਾਂ ਇਹਦੇ ਵਿੱਚ ਤੁਸੀਂ ਇੱਕ ਵੀ ਲੈ ਸਕਦੇ ਹੋ। ਹਾਂਜੀ, ਇੱਕ ਆਪਣੇ ਕੋਲ ਇਹ ਆ, ਇਹ ਵੀ ਬਹੁਤ ਸੋਹਣਾ ਦੁਪੱਟਾ ਜੀ, 2.25 ਮੀਟਰ ਦਾ ਹੀ ਇਹ ਹੋਊਗਾ। ਦੇਖੋ, ਤੇ ਇਹਦੇ ਵਿੱਚ ਇੱਕ ਆਪਣੇ ਕੋਲ ਗੁਲਾਬੀ ਕਲਰ ਵੀ ਪਿਆ ਜੀ। ਉਹ ਨਾ ਅਸੀਂ ਉਹਦੇ ਕੱਟ ਕੇ ਦੇ ਤਾ, ਉਹਦੇ ਨਾਲ ਦੁਪੱਟਾ ਸੇਲ ਹੋ ਗਿਆ ਇੱਕ, ਉਹ ਤਾਂ ਕਰਕੇ ਬਾਹਰ ਰਹਿ ਗਿਆ ਇਹਨਾਂ ਚੋਂ। ਹਾਂਜੀ, ਇਹ ਵੀ ਬਹੁਤ ਸੋਹਣਾ ਦੁਪੱਟਾ, ਪੂਰਾ ਡਬਲ ਦੁਪੱਟੇ। ਦੇਖੋ, ਇਹਦੀ ਤਹਿ ਲੱਗੀ ਹੋਈ ਆ। ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣੀ ਇੱਕ ਦੁਪੱਟਾ। ਦੇਖੋ, ਬਿਲਕੁਲ ਪੂਰੇ ਡਬਲ ਦੁਪੱਟੇ 2.25 ਮੀਟਰ ਦੇ, ਤੇ ਬਿਲਕੁਲ ਦੇਖੋ ਪੂਰੇ ਵੱਡੇ ਹੈਗੇ ਆ ਨਾ, ਤੇ ਪੂਰੇ ਕਲਰ ਵੀ ਇਹਨਾਂ ਦਾ ਪੂਰਾ ਪੱਕਾ ਹੀ ਐ, ਨਹੀਂ ਕਲਰ ਨਹੀਂ ਖਰਾਬ ਹੁੰਦਾ ਗਾ, ਵਧੀਆ ਕਲਰ ਹੈਗੇ। ਦੇਖੋ, ਜੇ ਕਿਸੇ ਭੈਣ ਨੂੰ ਪਸੰਦ ਆ, ਇਹ ਵੀ ਜੋੜਾ ਹੀ ਹੈ ਜੀ, ਇਹ ਵੀ ਦੋ ਦੋ ਦੁਪੱਟੇ ਆ। ਜੇ ਕਿਸੇ ਭੈਣ ਨੂੰ ਪਸੰਦ ਆ, ਇੱਕ ਲੈਣਾ ਇੱਕ ਲੈ ਆਓ, ਜੇ ਤੁਸੀਂ ਦੋ ਦੁਪੱਟੇ ਲੈਣੇ ਆ ਤਾਂ ਤੁਸੀਂ ਦੋ ਲੈ ਸਕਦੇ। ਇੱਕ ਇਹ ਆ ਗਿਆ, ਦੇਖੋ ਰੰਗੋਲੀ ਆ, ਰੰਗੋਲੀ ਆ ਗਈ। ਹਾਂਜੀ, ਦੇਖੋ ਇਸ ਤਰ੍ਹਾਂ ਦੇ ਦੁਪੱਟੇ, ਇਹ 100 ਰੁਪਏ ਦਾ ਦੁਪੱਟਾ ਹੈਗਾ। ਹਾਂਜੀ, ਇਹ 2.25 ਮੀਟਰ ਤੋਂ ਥੋੜ੍ਹਾ ਜਿਹਾ ਘੱਟ ਹੁੰਦਾ। ਦੁਪੱਟੇ ਇਹ ਵੀ ਪੂਰੇ ਹੁੰਦੇ, ਐ ਨਹੀਂ ਹੈਗਾ ਵੀ ਆਊਗਾ ਨਾ ਉੱਤੇ ਨਾ ਲਿਆ ਜਾਊਗਾ। ਜਿਹੜੀਆਂ ਭੈਣਾਂ ਕਈ ਵਾਰ ਛੋਟੇ ਦੁਪੱਟੇ ਪਸੰਦ ਕਰਦੇ ਨੇ, ਕਹਿੰਦੇ ਬਾਹਲੇ ਭਾਰੇ ਜੇ ਸਾਡੇ ਤੋਂ ਲਏ ਨਹੀਂ ਜਾਂਦੇ ਗੇ, ਉਹਨਾਂ ਵਾਸਤੇ ਇਹ ਚੀਜ਼ ਵਧੀਆ ਜੀ, ਹੌਲਾ ਦੁਪੱਟਾ ਬਿਲਕੁਲ ਲੈਣ ਵਾਲਾ। ਦੇਖੋ, ਇਹ ਵਾਲਾ 100 ਰੁਪਏ ਦਾ ਦੁਪੱਟਾ ਜੀ। ਇੱਕ ਇਹ ਆ ਗਿਆ, ਦੇਖੋ ਇਸ ਤਰ੍ਹਾਂ ਡਿਜ਼ਾਈਨ ਹੈ ਇਹਦਾ। ਇਹ ਮਹਿੰਦੀ ਕਲਰ ਆ ਗਿਆ, ਗ੍ਰੀਨ ਕਲਰ। ਹਾਂਜੀ, ਇਹ ਵੀ 100 ਰੁਪਏ ਦਾ। ਇੱਕ ਬਲੈਕ ਕਲਰ ਆ ਗਿਆ ਇਹ ਵਾਲਾ, ਇਹ ਵੀ 100 ਰੁਪਏ ਦਾ। ਹਾਂਜੀ, ਇੱਕ ਇਹ ਕਲਰ ਆ ਗਿਆ, ਦੇਖੋ ਇਹ 2.25 ਮੀਟਰ ਦਾ ਆ ਗਿਆ ਦੁਪੱਟਾ, ਇਹ ਵਾਲਾ 120 ਰੁਪਏ ਦਾ ਜੀ। ਹਾਂਜੀ, ਇਹ ਮਹਿੰਦੀ ਕਲਰ, ਇਹ ਤਾਂ ਹਰ ਗਰਮੀ ਵਿਕਣ ਵਾਲੇ ਦੁਪੱਟੇ ਹੈ ਜੀ, ਹੈ ਨਾ, ਹਰ ਵਾਰ ਚੱਲਦੇ। ਦੇਖੋ, ਇੱਕ ਇਹ ਦੁਪੱਟਾ ਆ ਗਿਆ, ਇਹ ਵੀ 100 ਰੁਪਏ ਦਾ ਜੀ। ਇਹ 'ਚ ਵਾਈਟ ਭੋਈ ਹੋਊਗੀ, ਕਈ ਵੀ ਜਿਵੇਂ ਵਾਈਟ ਪਸੰਦ ਕਰਦੇ ਆ ਨਾ, ਜਿਵੇਂ ਸਟੋਲ ਟਾਈਪ ਕੁੜੀਆਂ ਨੇ ਜਾਂ ਬਾਹਰ ਅੰਦਰ ਜਾਣਾ ਹੁੰਦਾ ਹੈਗਾ ਗਰਮੀ 'ਚ, ਹੈ ਨਾ, ਤਾਂ ਫੇਸ ਕਵਰ ਕਰਨ ਵਾਸਤੇ ਇਹ ਚੀਜ਼ ਪਸੰਦ ਕਰਦੀਆਂ। ਹਾਂਜੀ, ਇਹ ਵਾਲੇ ਪੂਰੇ ਡਬਲ ਹੈ, ਦੂਰੀ ਹੈ ਤਾਂ ਦੁਪੱਟੇ ਇਹ ਵੀ ਪੂਰੇ ਵੱਡੇ ਹੈਗੇ। ਦੇਖੋ ਜੀ, ਇਹ ਵਾਲੇ ਅਸੀਂ ਤਾਂ ਵੈਸੇ ਇੱਥੇ 120 ਰੁਪਏ ਦੇ ਸੇਲ ਕਰਦੇ ਹਾਂ ਜੀ, ਪਰ ਜਿਹੜੇ ਭੈਣਾਂ ਨੇ ਸੂਟਾਂ 'ਚ ਰਖਵਾਉਣੇ ਹੁੰਦੇ ਆ, ਉਹ 100 ਰੁਪਏ ਦੇ ਹਿਸਾਬ ਨਾਲ ਹੀ ਜਾਣਗੇ। ਜੇ ਸਿੰਗਲ ਦੁਪੱਟਾ ਲੈਣਾ ਹੁੰਦਾ ਇੱਥੇ ਕਿਸੇ ਨੇ, ਅਸੀਂ 120 ਰੁਪਏ ਦੇ ਸੇਲ ਕਰਦੇ ਹਾਂ। ਤੇ ਸੂਟਾਂ 'ਚ ਜੇ ਕਿਸੇ ਭੈਣ ਨੇ ਸੂਟ ਨਾਲ, ਜਿਵੇਂ ਕਿਸੇ ਨੇ ਦੋ ਚਾਰ ਸੂਟ ਲੈਤੇ, ਉਹਨਾਂ ਨੇ ਦੁਪੱਟਾ ਲੈਣਾ ਨਾਲ, ਫਿਰ ਅਸੀਂ ਉਹਨੂੰ 100 ਰੁਪਏ ਦੇ ਲਾਉਣੇ ਆ। ਹਾਂਜੀ, ਦੇਖੋ ਲੈਣਾ ਵਾਲੇ 'ਚ ਇੱਕ ਇਹ ਪਿੰਕ ਕਲਰ ਆ ਗਿਆ ਤੇ ਇੱਕ ਇਹ ਕਲਰ ਆ ਗਿਆ ਔਰੇਂਜ ਕਲਰ। ਹਾਂਜੀ, ਯੈਲੋ ਕਲਰ, ਤੇ ਇੱਕ ਇਹ ਵਾਲੇ ਦੁਪੱਟੇ ਆ ਗਏ ਜੀ ਪੈਕਿੰਗ ਵਾਲੇ। ਇਹ ਦੁਪੱਟੇ 2 ਮੀਟਰ ਦਾ ਹੀ ਹੁੰਦਾ, ਪਰ ਇਹਦਾ ਪਣਾ ਬਹੁਤ ਵੱਡਾ ਹੁੰਦਾ ਜੀ। ਇਹ 150 ਦਾ ਪਊਗਾ ਦੁਪੱਟਾ। ਇਹਦੇ ਕੋਈ ਰੰਗ ਨਹੀਂ ਨਿਕਲਦਾ, ਕੋਈ ਕੁਛ ਵੀ ਨਹੀਂ ਹੁੰਦਾ ਇਹਨੂੰ। ਇਹ ਹਰ ਸਾਲ ਵਿਕਦੇ ਆ ਜੀ, ਪੂਰੇ ਵੱਡੇ ਦੁਪੱਟੇ ਹੁੰਦੇ ਆ ਵਾਲੇ। ਇਹ 150 ਦਾ ਪੈਕਿੰਗ ਵਾਲਾ ਦੁਪੱਟਾ। ਤੇ ਇੱਕ ਇਹ ਦੁਪੱਟੇ ਆ ਗਏ ਜੀ, ਦੇਖੋ ਕਾਟਨ ਦੇ।
ਹਾਂਜੀ, ਵੀਡੀਓ ਲੰਬੀ ਹੋ ਗਈ, ਇਸ ਕਰਕੇ ਜਲਦੀ ਜਲਦੀ ਤੁਹਾਨੂੰ ਦਿਖਾਉਂਦੇ ਆ। ਦੇਖੋ, ਇਹ ਵਾਲੇ ਦੁਪੱਟੇ ਕਾਟਨ ਦੇ, ਇਹ 100 ਰੁਪਏ ਦੇ ਦੁਪੱਟੇ ਜੀ। ਦੁਪੱਟਾ ਇਹ ਵੀ 2.25 ਮੀਟਰ ਦਾ ਹੋਊਗਾ, ਪਰ ਇਹਦੀ ਕੁਆਲਿਟੀ ਦਾ ਫਰਕ ਆ ਥੋੜ੍ਹਾ ਜਿਹਾ, ਤਾਂ ਕਰਕੇ ਇਹ 100 ਰੁਪਏ ਦਾ ਦੁਪੱਟਾ ਜੀ। ਉਹ ਵੀ ਤੁਸੀਂ ਸੂਟ ਲਾਓਗੇ, ਸਾਨੂੰ ਪਤਾ ਉਹੀ ਭੈਣਾਂ ਮੰਗਵਾਉਣਗੀਆਂ ਦੁਪੱਟੇ, ਹੈ ਨਾ, ਜਿਨ੍ਹਾਂ ਨੇ ਸੂਟ ਆਰਡਰ ਕਰਨੇ ਹੋਣਗੇ, ਉਹ ਨਾਲ ਹੋਣ ਤੁਹਾਨੂੰ 100 ਰੁਪਏ ਦਾ ਹੀ ਪਊਗਾ ਜੀ ਇਹ ਵਾਲਾ ਦੁਪੱਟਾ। ਤੇ ਜੇ ਸਿੰਗਲ ਦੁਪੱਟਾ ਲੈਣਾ ਕਿਸੇ ਨੇ ਤਾਂ 120 ਰੁਪਏ ਦਾ ਪਊਗਾ ਜੀ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਰੀਆਂ ਭੈਣਾਂ ਨੂੰ ਸੂਟ ਜ਼ਰੂਰ ਪਸੰਦ ਆਉਣਗੇ। ਤੇ ਵੀਡੀਓ ਲੰਬੀ ਹੋਣ ਕਰਕੇ ਜਿਹੜੇ ਬਾਕੀ ਰਹਿ ਗਏ ਪਾਰਟੀ ਵੇਅਰ ਸੂਟ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਜੀ। ਤੇ ਸਾਡੀ ਵੀਡੀਓ ਦੇਖਣ ਲਈ, ਸਾਡੇ ਲਈ ਟਾਈਮ ਕੱਢਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।